ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ 12 ਦਾ ਹੋ ਗਿਆ ਜੀ। ਅੱਜ ਦਿਨ ਹੈਗਾ ਜੀ ਸ਼ਨੀਵਾਰ, ਅੱਜ ਆਪਾਂ ਘਰੇ ਆ ਹਨਾ, ਸੈਕੰਡ ਸੈਚਰਡੇ ਦੀ ਛੁੱਟੀ ਹੈ ਤੇ ਇਸ ਤੋਂ ਪਹਿਲਾਂ ਆਪਾਂ ਕੋਈ ਵੀ ਜਿਹੜਾ ਵਲੌਗ ਆਪਾਂ ਨਹੀਂ ਬਣਾਇਆ ਹੋਇਆ, ਕਿਉਂਕਿ ਐਂ ਸੀ ਵੀ ਚਲੋ ਆਪਾਂ ਆਪਦੀ ਜਿਹੜੀ ਕੰਮ ਕਾਰ ਹੈ ਘਰ ਦੇ ਸਾਰੇ ਨਿਬੇੜ ਲਈਏ, ਵੀ ਸ਼ਹਿਰ ਜਾਣਾ ਗਾ, ਤੇ ਤਾਂ ਕਰਕੇ ਹੁਣ ਸਾਰੇ ਕੰਮ ਕਾਰ ਕਰਕੇ ਆਪਾਂ ਫ੍ਰੀ ਹੋ ਗਏ ਹਾਂ। ਤੇ ਹੁਣ ਮੈਂ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਹਾਂ। ਸਾਰਿਆਂ ਨੇ ਚਾਹ ਪਾਣੀ ਪੀ ਲਿਆ, ਮੈਂ ਆਪਦੇ ਵਾਸਤੇ ਬਣਾਉਣ ਲੱਗੀ ਸੀਗੀ ਹੁਣ, ਫਿਰ ਮੇਰੇ ਯਾਦ ਆਇਆ, ਮੈਂ ਸੱਚ ਵਲੌਗ ਤਾਂ ਬਣਾਈਏ। ਤੇ ਅੱਜ ਬਾਕੀ ਆਪਾਂ ਕਰਕੇ ਹਟੇ ਹਾਂ, ਦੀਵਾਲੀ ਵੇਲੇ ਸਾਰੇ ਕੰਮਾਂ ਦੀ ਸਾਂਭ ਸੰਭਾਲ ਹੋ ਜਾਂਦੀ ਹੈ ਨਾ, ਸਾਰਿਆਂ ਦੀ ਸਾਫ਼ ਸਫਾਈ ਹੋ ਜਾਂਦੀ ਹੈ। ਆਪਣੇ ਜਿਹੜੇ ਦਾਤੀ ਫਰੇ ਕਹਿ ਸਕਦੇ ਹਾਂ, ਦਾਤੀ ਫਰੇ ਨਹੀਂ ਹੈਗੇ, ਯਾਨੀ ਕਿ ਉਹ ਤਾਂ ਦੋ ਫਰਾਂ ਵਾਲੇ ਹੁੰਦੇ ਆ ਨਾ। ਆਪਾਂ ਜਿਹੜੇ ਆਮ ਆਪਾਂ ਘਰੇ ਲਾਉਣੇ ਹੁੰਦੇ ਆ ਉਹ ਪੱਖੇ ਪਏ ਸੀਗੇ ਹਜੇ, ਤੇ ਚੁੱਲ੍ਹੇ ਕੋਲੇ ਲਾਉਣੇ ਹੁੰਦੇ ਆ ਆਪਾਂ, ਮੰਮੀ ਨਿੱਕੀ ਪੱਖੀ ਪਈ ਸੀਗੀ ਹਨਾ, ਉਹ ਸਾਫ਼ ਸਫਾਈ ਕਰਨ ਵਾਲੀ ਪਈ ਸੀਗੀ ਹਜੇ। ਤੇ ਉਹਨਾਂ ਦੀ ਸਾਰਿਆਂ ਦੀ ਕੱਪੜੇ ਧੋਣ ਤੋਂ ਬਾਅਦ ਫਿਰ ਮੈਂ ਉਹਨਾਂ ਦੀ ਸਾਫ਼ ਸਫਾਈ ਕਰਕੇ ਹਟੀ ਹਾਂ। ਤੇ ਚਾਨਣ ਜ਼ਿਆਦਾ ਪੈਂਦਾ। ਤੇ ਉਹ ਸਾਫ਼ ਸਫਾਈ ਕਰਨ ਤੋਂ ਬਾਅਦ ਹੁਣ ਬੱਚਿਆਂ ਨੂੰ ਹਨਾ ਤਿਆਰ ਕਰਤਾ ਸੀਗਾ, ਜਿਵੇਂ ਆਪਾਂ ਕੱਲ੍ਹ ਦੇ ਦੱਸੀ ਜਾਂਦੇ ਸੀ ਸ਼ਹਿਰ ਜਾਣਾ, ਤੇ ਸ਼ਹਿਰ ਜਾਣ ਵੇਲੇ ਵੀ ਬੜੀ ਭੈੜੀ ਹੋਈ ਆ। ਹੁਣ ਇਹਦੇ ਸਮਰੀਤ ਦੇ ਡੈਡੀ ਗੱਡੀ ਸਟਾਰਟ ਕਰਨ ਲੱਗ ਗਏ, ਕਿਉਂਕਿ ਕਾਫੀ ਦਿਨ ਹੋ ਗਏ ਜਿੱਦੇ ਦੀ ਬੀਜ ਬਿਜਾਈ ਦਾ ਕੰਮ ਚੱਲਿਆ ਹਨਾ, ਕਿਤੇ ਗਏ ਨਹੀਂ ਸੀਗੇ ਤੇ ਗੱਡੀ ਬੰਦ ਹੀ ਖੜੀ ਸੀਗੀ। ਤੇ ਗੱਡੀ ਜਿਵੇਂ ਕਹਿੰਦੇ ਹੁੰਦੇ ਆ, ਨਾ ਚੂੰ ਤੇ ਨਾ ਚੈਂ, ਤੇ ਸਟਾਰਟ ਹੀ ਨਾ ਹੋਵੇ। ਤੇ ਹੁਣ ਕਦੋਂ ਦੇ ਉਹ ਉਹਨਾਂ ਨਾਲ ਖਪੀ ਜਾਂਦੇ ਸੀਗੇ। ਹੁਣ ਗੱਡੀ ਦੀ ਬੈਟਰੀ ਵਗੈਰਾ ਮੈਨੂੰ ਲੱਗਦਾ ਸੌਂ ਸੂ ਗਈ ਹੋਣੀ ਹੈ। ਤੇ ਹੁਣ ਫਿਰ ਮੈਂ ਠੀਕ ਕੀਤੀ ਉਹਨਾਂ ਨੇ, ਤੇ ਫਿਰ ਤਾਂ ਕਰਕੇ ਬਾਅਦ 'ਚ ਤਿਆਰ ਹੋਏ ਆ ਵੀ ਪਤਾ ਨਹੀਂ ਗੱਡੀ ਚੱਲੂਗੀ ਕਿ ਕੀ ਕੁਛ ਹੋਊਗਾ ਹਨਾ, ਵੀ ਜਾਇਆ ਜਾਊਗਾ ਕਿ ਨਾ, ਵੀ ਕੱਲ੍ਹ ਦੇ ਲੱਗੇ ਵੀ ਪਏ ਆ ਜਾਣਾ ਜਾਣਾ। ਬੱਚਿਆਂ ਨੂੰ ਹਜੇ ਅਸੀਂ ਪ੍ਰੋਪਰ ਦੱਸਿਆ ਨਹੀਂ ਸੀਗਾ, ਅੱਜ ਤਿਆਰ ਹੋਣ ਵੇਲੇ ਉਹਨਾਂ ਨੂੰ ਦੱਸਿਆ ਵੀ ਆਪਾਂ ਜਾਣਾ। ਤੇ ਲਓ ਜੀ, ਆਪਾਂ ਹੋ ਗਏ ਸਾਰੇ ਜਣੇ ਰੈਡੀ ਤੇ ਸਮਾਨ ਵਗੈਰਾ ਕਰ ਲਈਏ ਇਕੱਠਾ, ਜਿਹੜੀ ਕੋਈ ਲਾਈਨਿੰਗ ਲਿਆਉਣੀ ਹੈ, ਕੋਈ ਦੁਪੱਟਾ ਡਾਈ ਕਰਾਉਣਾ ਨਿੱਕਾ ਮੋਟਾ ਨਾ। ਅੱਜ ਤਾਂ ਜਿਵੇਂ ਕਹਿੰਦੇ ਨੇ ਪਰਚੀ ਬਣਾ ਲਾਂ, ਫੇਰ ਯਾਦ ਆਊਗਾ, ਨਹੀਂ ਮੁੜ ਕੇ ਵਾਰੀ ਵਾਰੀ ਜਾਣਾ ਕਰਨਾ ਔਖਾ ਹਨਾ, ਨਾਲੇ ਮੰਗਵਾਉਣੀਆਂ ਚੀਜ਼ਾਂ। ਤੇ ਪੀਂਦੇ ਹਾਂ ਘੁੱਟ ਚਾਹ ਤੇ ਕਰਦੇ ਹਾਂ ਆਪਾਂ ਆਪਦੀ ਸਲਿੱਪ ਤਿਆਰ। ਫਿਰ ਜੁੜੇ ਰਹੋ ਤੁਸੀਂ ਬਲੌਗ ਦੇ ਨਾਲ, ਤੁਸੀਂ ਵੀ ਚੱਲਿਓ ਨਾਲ ਨਾਲ ਸ਼ਹਿਰ ਤੇ ਦੇਖੀ ਜਾਇਓ ਕੀ ਕੀ ਖਰੀਦ ਕੇ ਲਿਆਈਏ। ਬਾਕੀ ਨਾ ਇੰਨੀ ਕਨਫਿਊਜ਼ਨ ਹੋਈ ਪਈ ਹੈ ਸੱਚੀ ਬੱਚਿਆਂ ਦੇ ਕੱਪੜੇ ਲੈਣ ਬਾਰੇ ਹਨਾ, ਕਿਉਂਕਿ ਫਰਾਕਾਂ ਲੈ ਲੈਂਦੇ ਹਾਂ, ਲਹਿੰਗੇ ਜਿਹੇ ਲੈ ਲੈਂਦੇ ਹਾਂ ਹਨਾ, ਉਦੋਂ ਤਾਂ ਲੈ ਲੈਂਦੇ ਹਾਂ ਤੇ ਮੁੜ ਕੇ ਪੈਂਦੇ ਨਹੀਂ ਹੈਗੇ। ਹੁਣ ਪਿਛਲੇ ਸਾਲ ਜਿਹੜੇ ਬਣਾਏ ਸੀ ਇੱਕ ਇੱਕ ਵਾਰੀ ਵਿਆਹਾਂ ਦੇ ਵਿੱਚ ਪਾਏ ਆ, ਤੇ ਹੁਣ ਕੀ ਕਰੀਏ ਜਦੋਂ ਨੂੰ ਕਈ ਵਾਰੀ ਤਾਂ ਆਉਂਦੇ ਨਹੀਂ ਹੈਗੇ ਗੇ, ਜੇ ਆ ਵੀ ਜਾਣਗੇ ਫਿਰ ਬੱਚਿਆਂ ਨੂੰ ਵੀ ਇਹ ਫੀਲ ਹੁੰਦਾ ਤੇ ਆਪ ਨੂੰ ਵੀ ਹੁੰਦਾ ਵੀ ਆਹ 'ਚ ਪਾਏ ਹੈਗੇ ਹਨਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਐਤਕੀ ਟਸ਼ਨ ਵਸ਼ਨ ਕੁਛ ਨਹੀਂ ਲਿਆ ਕੇ ਦੇਣਾ ਤੁਹਾਨੂੰ, ਓਨਲੀ ਸਿੰਪਲ ਸੋਬਰ ਜਿਹੇ ਸੂਟ ਲੈ ਕੇ ਆਉਣੇ, ਜੀਨਾਂ ਦੇ ਨਾਲ ਕੋਈ ਵਧੀਆ ਕੋਈ ਟੌਪ ਵਗੈਰਾ, ਕੋਈ ਸ਼ਰਟਾਂ ਵਗੈਰਾ ਵਧੀਆ ਦੇਖ ਕੇ ਲੈ ਲਿਓ ਹਨਾ। ਗਰਮੀ 'ਚ ਕਾਟੇਜ ਵਗੈਰਾ ਦੇ ਵਧੀਆ ਟੌਪ ਵਗੈਰਾ ਲੈ ਲਿਓ, ਜਿਹੜੀ ਉਹੀ ਜਿਹੀ ਚੀਜ਼ ਲੈਣ ਦਾ ਫਾਇਦਾ ਹਨਾ, ਜਿਹੜੀ ਘਰੇ ਬਾਅਦ ਵਿੱਚ ਹੰਢ ਵੀ ਜਾਵੇ। ਆਹ ਫਰਾਕਾਂ ਫਰੂਕਾਂ ਜਿਹੀਆਂ ਤੋਂ ਤੇ ਘੱਗਰੇ ਲਹਿੰਗਿਆਂ ਜਿਹੀਆਂ ਤੋਂ ਤਾਂ ਮੇਰਾ ਇੰਨਾ ਚਿੱਤ ਅੱਕਿਆ ਪਿਆ ਨਾ, ਮੈਂ ਕਿਹਾ ਮੈਂ ਤਾਂ ਤੁਹਾਨੂੰ ਐਤਕੀ ਬਣਾਉਣ ਨਹੀਂ ਦੇਣੇ। ਵੈਸੇ ਪੂਰਾ ਵਧੀਆ ਸੂਟ ਪਿਆ ਗਾ। ਸਮਰੀਤ ਦਾ ਤਾਂ ਪਿਆ ਹੀ ਪਿਆ, ਨਵਰੀਤ ਦਾ ਸ਼ਾਇਦ ਨਾ ਆਵੇ ਤੇ ਸਮਰੀਤ ਦਾ ਪਿਆ ਤੇ ਉਹਦਾ ਇੱਕ ਜਾਣੀ ਕਿ ਜਾਗੋ ਦਾ ਪ੍ਰੋਗਰਾਮ ਕੱਢ ਸਕਦਾ ਗਾ ਤੇ ਇੱਕ ਵਿਆਹ ਵਾਸਤੇ ਚਲੋ ਉਹਦਾ ਆਪਾਂ ਲੈ ਆਵਾਂਗੇ। ਤੇ ਬਾਕੀ ਦੇਣੇ ਉੱਥੇ ਕੀ ਪਸੰਦ ਕਰਦੇ, ਪਰ ਮੈਂ ਇਹੋ ਜਿਹਾ ਕੁਛ ਤਾਂ ਉਹਨਾਂ ਨੂੰ ਮੈਂ ਲੈਣ ਦੇਣਾ ਨਹੀਂ। ਉਹਨਾਂ ਨੇ ਵੀ ਕਹਿ ਤਾ, ਕਹਿੰਦੀਆਂ ਮੰਮੀ ਅਸੀਂ ਇਹੋ ਜਿਹਾ ਕੁਛ ਕੁਛ ਨਹੀਂ ਲੈਂਦੇ, ਅਸੀਂ ਤਾਂ ਵੀ ਕੋਈ ਟੌਪ ਵਗੈਰਾ ਹੀ ਲਵਾਂਗੇ। ਬਾਹਰ ਪਤਾ ਨਹੀਂ ਕੌਣ ਬੋਲੀ ਜਾਂਦਾ। ਚਲੋ ਜੀ, ਮਿਲਦੇ ਆਪਾਂ ਰੁਕ ਕੇ। ਬਸ ਆਪਾਂ ਚੱਲਦੇ ਹਾਂ, ਰੈਡੀ ਆ। Bye bye
bye.
ਉਲਝ ਗਈ। ਚਲੋ ਭਾਈ, ਆਪਾਂ ਕਰ ਲਿਆ ਉਹਦਾ ਸਮਾਨ ਇਕੱਠਾ। ਪੁੱਤਾ ਭਾਂਡੇ ਸਿੰਕ 'ਚ ਰੱਖ ਆਈ। ਆਹ ਚੱਕ ਲਈਆਂ ਆਪਾਂ ਚੁੰਨੀਆਂ। ਇਹਦੇ ਨਾਲ ਦੀ ਤਾਂ ਮੈਂ ਸਟਾਲ ਹੀ ਲੈ ਕੇ ਆਉਣਾ। ਮੈਂ ਕਿਹਾ ਮੈਂ ਸਟਾਲ ਹੀ ਲਿਆਉਂ, ਦੁਪੱਟਾ ਡਾਈ ਕੀ ਕਰਾਉਣਾ। ਤੇ ਆਹ ਵਾਲਾ ਜਿਹੜਾ ਮੇਰਾ ਬਰਬਰੀ ਦਾ ਸੂਟ ਹੈ, ਇਹਦੇ ਨਾਲ ਦੀ ਆਪਾਂ ਲੈਣੀ ਲਾਈਨਿੰਗ। ਨਾਲੇ ਮੇਰਾ ਜਿਹੜਾ ਵੀ ਅੱਜ ਜਿਹੜਾ ਮੇਰਾ ਪਾਰਸਲ ਪਹੁੰਚ ਜਾਣਾ ਗ੍ਰੀਨ ਸੂਟ ਦਾ, ਵਿਆਹ ਵਾਸਤੇ ਜਿਹੜਾ ਸੂਟ ਰੈਡੀ ਕਰਵਾਉਣਾ।
ਇਹ ਟੀਕੇ ਪਏ ਤਾਂ ਹੈ।
ਆਈ ਮੰਮੀ, ਡੇਟ ਦੇਖੋ, ਨਹੀਂ ਫਿਰ ਲਈ ਲਵਾਂਗੇ ਭਾਫ ਜੀ, ਕੁਛ ਰਹਿ ਨਾ ਜਾਵੇ। ਸਿਰ ਬੋਲਾ ਬੋਲਾ ਬੋਲਾ, ਕੁਛ ਨਹੀਂ ਪਤਾ ਲੱਗਦਾ ਕਿੱਥੇ ਤੁਰੇ ਫਿਰਦੇ ਆ, ਕਿੱਥੇ ਨਹੀਂ।
ਦਸੰਬਰ 2026 ਤੱਕ ਪਈ ਆ, ਤੂੰ ਲੈ ਲੈ।
ਬਸ ਫਿਰ ਲੈ ਲਵਾਂਗੇ। ਆਈ ਮਾਂ, ਸਾਰੇ ਚੱਲੇ ਅਸੀਂ, ਬੀਬੀ ਘਰੇ ਆ। ਮੰਮੀ ਨੇ ਵੀ ਆਪਦੇ ਸ਼ੂਜ਼ ਲੈਣੇ ਆ। ਇਹਦਾ ਢੱਕਣ ਟੁੱਟ ਗਿਆ।
ਹਾਂ।
ਤੁਸੀਂ ਵੀ ਸਾਂਭ ਵਧਾ ਦਿਓ ਹੁਣ ਟੀ-ਸ਼ਰਟਾਂ।
ਟੀ ਸ਼ਰਟਾਂ ਯਾਰ ਗਰਮੀ ਆ।
ਹੋਰ ਕੁਛ ਹੈਗੀ ਆ, ਸਾਡੇ ਵਰਗੇ ਤਾਂ।
ਇਹਦੇ ਤਾਂ ਗਰਮੀ ਹੁੰਦੀ ਆ। ਟੀ ਸ਼ਰਟਾਂ ਦਾ ਹਜੇ ਮੌਸਮ ਹੈਗਾ ਹਨਾ, ਟੀ ਸ਼ਰਟਾਂ ਹਜੇ ਪੈਂਦੀਆਂ, ਹਜੇ 20 ਦਿਨ ਘੱਟੋ ਘੱਟ ਟੀ ਸ਼ਰਟਾਂ ਪੈਣਗੀਆਂ।
ਵੀ ਨਾ ਕਿਤੇ ਮਹੀਨਾ। ਸਾਡੇ ਵਰਗਿਆਂ ਦਾ ਵੀ ਕੈਪ ਤੇ ਕੋਟ ਕੱਢ ਲਿਆ। ਚਲੋ ਚਲੋ।
ਮੈਂ ਕੱਪੜਾ ਵੇਖਣਾ।
ਬਹੁਤ ਸੌਫਟ ਕੱਪੜਾ ਇਹ।
ਵਿੱਚ ਵੀ ਵਿੱਚ ਵੀ।
ਜਾ ਟਾਵਲ ਲੈ ਕੇ ਆ ਜਾ। ਵਿੱਚ ਲੈ ਕੇ ਆਉਣੀ ਆ ਮੈਂ। ਚੱਲ ਵੀ ਤੂੰ।
ਮੈਂ ਗੋਲ ਗੱਪੇ ਲੈ ਆਇਓ।
ਆਏ ਹਾਏ, ਬੀਬੀ ਦੀ ਤੇ ਗੋਲ ਗੱਪਿਆਂ ਦੀ ਗਰਾਰੀ ਅੜੀ ਰਹਿੰਦੀ ਆ।
ਜਾਂ ਕੁਛ ਹੋਰ ਲੈ ਆਇਓ ਜੇ ਲਿਆਉਣਾ ਹੋਇਆ।
ਹੋਰ ਕਿਆ ਲਾਏ?
ਤੂੰ ਖਾਣੇ ਨਹੀਂ ਫਿਰ ਤੇਰਾ ਤਲੀ ਵੀ ਖਾਂਦੀ ਨੇ ਤਾਂ ਗੋਲ ਗੱਪਿਆਂ ਦਾ ਕੋਈ ਜਲੇਬੀਆਂ ਲੈ ਆਈ ਹੋਣਗੀਆਂ।
ਮੈਂ ਤਾਂ ਨਹੀਂ ਖਾਂਦੀ ਤਲੀ ਚੀਜ਼ ਕੁਛ। ਮੈਂ ਜਲੇਬੀਆਂ ਖਾ ਸਕਦੀ ਹਾਂ? ਦੁੱਧ ਚ ਪਾ ਕੇ ਖਾ ਲਾਂਗੇ।
ਹਾਂ, ਕਹੀਂ ਲੈ ਆਇਓ। ਉਧਰ ਪਾਪਾ ਖਾਂਦਾ ਫਿਰਦਾ ਨਾ, ਮੈਂ ਰਹਿ ਗਿਆ।
ਤੁਸੀਂ ਆਖੋਗੇ ਕੀ ਚੀਜ਼ ਬਣਾਈ ਹੈ ਤੂੰ ਖਾਣ ਵਾਲੀ ਨੀ ਕੁੜੀਏ, ਜਲੇਬੀਆਂ ਤੇ ਡੁੱਲੀ ਰਹਿੰਦੀ ਹੈ। ਗਰਮ ਗਰਮ ਜਿਹੜੀਆਂ ਹੁੰਦੀਆਂ ਨਾ, ਨਿੱਕੀਆਂ ਨਿੱਕੀਆਂ ਕ੍ਰਿਸਪੀ ਜੀਆਂ, ਕਰੰਚੀ ਜੀਆਂ, ਕਰੰਚੀ ਜੀਆਂ। ਕਿੱਥੇ ਆ? ਆਏ ਹਾਏ, ਘਰੋਂ ਨਿਕਲਣਾ ਕਿਹੜਾ ਸੌਖਾ, ਸੌ ਸਮਾਨ ਚੱਕ ਧਰ। ਪਤਾ ਨਹੀਂ ਹੁਣ ਮੰਮੀ ਦੀ ਕਿਹੜੀ, ਮੰਮੀ ਕਿਹੜੀ ਬਲੈਕ ਜੀ ਐਨਕ?
ਭੈਣੇ ਜ਼ੁਕਾਮ ਨੇ ਤਾਂ ਨਾ ਐਤਕੀ ਬਦਲੇ ਲੈ ਲਏ। ਸਿਰ ਆ ਜਿਹੜਾ ਗੂੰਗਾ ਹੀ ਹੋਇਆ ਰਹਿੰਦਾ, ਇਹ ਨਹੀਂ ਪਤਾ ਲੱਗਣਾ ਕੰਨ ਖੁੱਲਦੇ ਆ, ਇਹ ਬੰਦ ਹੋਏ ਪਏ ਆ। ਪਤਾ ਨਹੀਂ ਮੰਮੀ ਨੇ ਆ ਐਨਕ ਕਿਹਾ ਕਿ ਕਿਹੜੀ ਕਿਹਾ ਗਾ। ਆ ਜਾਓ ਆ ਜਾਓ ਕਿਰਾ।
ਲੋੜ ਤੇ ਨਾ
ਆਉਂਦਾ ਜਾਂਦਾ 4 ਵੱਜ ਜਾਣੇ ਆ ਲੈ।
ਹੋਰ ਕਿਹੜੇ ਵੇਲੇ ਆ ਕੇ ਕੰਮ ਕਰਾਉਣਾ ਵੇਲੇ?
12:30 12:45 ਦਾ ਟਾਈਮ ਹੋ। ਕੰਮ ਤਾਂ ਚਲੋ ਚੱਲੇ ਹੀ ਜਾਣੇ ਆ।
ਸਬਜ਼ੀ ਕਾਹਦੀ ਬਣਾਉਂਗੇ ਅੱਜ?
ਸਬਜ਼ੀ ਦੇਖੀ ਜਾਊਗੀ, ਬਣਾ ਲਾਂਗੇ।
ਗਾਮਾ ਪਿਆ ਜਾ।
ਆ ਅੱਜ ਹਜੇ ਪੱਖੇ ਪੁੱਖੇ ਜਿਹਾ ਸਾਰੇ ਧੋ ਕੇ ਰੱਖੇ, ਕੱਪੜਿਆਂ ਦੀਆਂ ਤਾਰਾਂ ਦੇਖੋ ਭਰੀਆਂ ਪਈਆਂ।
ਗੰਢੇ ਪਾ ਲਾਂਗੇ ਵਿੱਚ ਆਲੂ ਪਾ ਦੇ। ਨਹੀਂ, ਗੰਢੇ ਆਲੂ ਪਾ ਦੇ ਵਿੱਚ।
ਕਿਵੇਂ?
ਮੈਂ ਗੋਭੀ ਦੇ ਦੋ ਤਿੰਨ ਫੁੱਲ ਪਏ ਨਿੱਕੇ ਨਿੱਕੇ ਜਿਹੇ, ਵਿੱਚ ਉਹ ਪੈ ਜੂਗੀ।
ਹੂੰ, ਇੱਥੇ ਪਈ ਰਹੀ ਗਾਣਾ ਮੰਜੇ ਖਿੱਚੀ, ਇੱਥੇ ਨਿਗਾਹ ਨਾਲੇ ਬਾਹਰ।
ਨਾ ਨਾ।
ਪਾਪਾ ਆ ਜਾਊਗਾ ਬਸ। ਲਓ ਜੀ, ਕੰਮ ਹੋ ਗਿਆ ਟੇਢਾ ਆਪਣਾ ਤੇ ਮੁੜਨਾ ਪੈਣਾ। ਇੱਧਰ ਬਣੀ ਜਾਂਦੀ ਹੈ ਸੜਕ। ਹਾਂ, ਟਰੈਕਟਰ ਕਿਵੇਂ ਜਾਣਗੇ ਪਰ ਟਰੈਕਟਰ?
ਟਰੈਕਟਰ ਦਾ ਯਾਰ ਹੁਣ ਟਰੈਕਟਰ ਦੇ ਟਾਇਰਾਂ ਦਾ ਤੇ ਗੱਡੀ ਦੇ ਟਾਇਰਾਂ ਦਾ ਫਰਕ ਨਹੀਂ।
ਹੂੰ,
ਮੁੜ ਕੇ ਵੇਖ ਕੇ ਮੁੜੀ।
ਗੱਡੀ ਥੱਲੇ ਭੰਨ ਦੂਣਗੇ ਡਲੇ, ਗੱਡੀ ਸਲਿੱਪ ਲਊਗੀ।
ਚਲ ਮੈਂ ਤਾਂ ਹੀ ਉਹਦੀ ਪੁੱਛ ਲੈਂਦੇ ਆਪਾਂ।
ਇੱਕ ਊਂ ਗੱਡੀ ਦਾ ਟਾਇਰ ਪੈਂਚਰ, ਆਪਣਾ ਹਵਾ ਪਵਾਈ ਸਰ ਜਾਂ ਇੱਥੇ ਪਾੜ ਜੇ।
ਚਲੋ ਹਜੇ ਤਾਂ ਨੇੜੇ ਹੀ ਆ, ਕੋਈ ਦੂਰ ਨਹੀਂ।
ਵਾਧੂ ਦੂਰ ਆ, ਵਾਧੂ ਦੂਰ।
ਕੁਛ ਨਹੀਂ ਹੁੰਦਾ ਗੱਡੀ ਤੇ ਤਾਂ ਕੀ ਲੱਗਦਾ ਐ ਮੁੜਿਆ ਆਉਣੇ ਉੱਧਰੋਂ।
ਹਾਂ, ਕੋਠੇ ਦੇਖ ਜਾਂਗੇ ਉਧਰਲੇ।
ਹਾਂ, ਇੱਕ ਕੋਠੇ ਕਰਤਾਰ ਵਾਲੇ।
ਕਿਹੜੇ ਕੋਠੇ ਆ? ਕਰਤਾਰ ਵਾਲੇ ਕੋਠੇ। ਚਲੋ ਕੋਈ ਚੱਲ ਪਏ ਵਾਪਸ, ਲੈ ਆਏ ਸਮਾਨ, ਮੰਡੀੋਂ ਆ ਰਹੇ
ਵਾਧੂ ਹੁੰਦੀ ਸੀ ਡੈਡੀ।
ਉਹ ਮੇਰੇ ਵੀ ਦਿਮਾਗ 'ਚ ਨਹੀਂ ਆਈ ਗੱਲ ਵੀ ਬੱਸ ਸੜਕ ਬਣੀ ਜਾਂਦੀ ਹੈਗੀ।
ਹਾਂ ਘਰੇ ਵਾ। ਤੁਸੀਂ ਪਰ ਆਏ ਹੀ ਨਹੀਂ ਹੁਣ ਮੰਡੀ,
ਹੂੰ
15 ਦਿਨ ਹੋ ਗਏ ਮੰਡੀ ਨਹੀਂ ਆਏ। ਚਲੋ ਚੱਲੀਏ ਭਾਈ ਵਾਪਸ। ਚਲੋ ਜੀ, ਸ਼ਹਿਰ 'ਚ ਪਹੁੰਚ ਗਏ ਹਾਂ। ਸਭ ਨੇ ਕੋਟੀਆਂ ਕੱਢ ਲਈਆਂ ਵੀ,
ਹੂੰ
ਸਭ ਨੇ ਕੋਟੀਆਂ ਕੱਢ ਲਈਆਂ। ਮੈਂ
ਨਹੀਂ, ਠੰਡ ਹੋਊਗੀ ਬਈ ਹੁਣ।
ਇੱਕੇ ਦਾ ਵੀ ਠੰਡ, ਪਰ ਇੱਕਦਮ ਹੀ ਗਰਮੀ ਹੋਈ ਸੀ ਉਦੋਂ ਇੱਕਦਮ ਹੀ।
ਸਹੀ ਗੱਲ ਹੈ, ਅੱਧ ਵਿਚਾਲੇ ਜਿਹੇ ਵਾਲੇ ਕੱਪੜੇ ਜੇ ਤਾਂ ਪਾਉਣ ਦਾ ਟਾਈਮ ਹੀ ਨਹੀਂ ਮਿਲਿਆ,
ਹਾਂ, ਟਾਈਮ ਹੀ ਨਹੀਂ ਦਿੰਦਾ ਰੱਬ।
ਸਿੱਧੇ ਮੋਟੇ ਹੀ ਕੱਢਣੇ ਪੈਂਦੇ ਆ। ਲਓ ਜੀ, ਅੱਜ ਸਾਡਾ ਨਾ ਅੱਧ ਵਿਚਾਲਾ ਜਿਹਾ ਕਰਨਗੇ ਇਹ ਤਾਰ ਕੇ ਨਾ ਅੱਧ ਵਿਚਾਲੇ ਜੇ ਕਹਿੰਦੇ ਮੈਂ ਗੱਡੀ ਸੈੱਟ ਕਰਾ ਕੇ ਲਿਆਉਣਾ ਤੇ ਤੁਸੀਂ
ਸ਼੍ਰੀ ਰਾਮ
ਤੁਸੀਂ ਤੁਰ ਫਿਰ ਕੇ ਮੇਲਾ ਵੇਖਿਓ।
ਤੁਰ ਫੇਰ ਕੇ ਆਓ। ਤੁਰਨ ਵਾਲਾ ਪਕਾਈ ਕਰਨੀ ਔਖੀ ਲੱਗਦੀ ਹੈ।
ਉਹ ਗੱਡੀ ਕਿਹੜਾ ਥਾਂ ਥਾਂ ਤੇ ਜਾਣੀ ਸੌਖੀ ਲੱਗਦੀ।
ਫਿਰ ਐਂ ਜੇ ਤਾਂ ਹੁੰਦਾ ਵੀ ਆਪਾਂ ਬਸ ਆਪਣਾ ਮੇਨ ਇੱਥੇ ਵੀ ਇੱਥੇ ਉਤਰਨਾ। ਹਰੇਕ ਚੀਜ਼ ਆ, ਤੋਰਾ ਫੇਰਾ ਭਾਲਦੀ ਆ। ਹੁਣ ਗੱਡੀ ਨੂੰ ਵੀ ਐਂ ਹੋ ਗਿਆ ਵੀ ਇੰਨਾ ਚਿਰ ਹੋ ਗਿਆ ਮੈਨੂੰ ਤਾਂ ਇਹਨਾਂ ਨੇ ਤੋਰਿਆ ਹੀ ਨਹੀਂਗਾ, ਪੈਕ ਕਰਕੇ ਖੜਾਤਾ।
ਮਹੀਨੇ ਤੋਂ ਉੱਤੇ ਹੋ ਗਏ, ਮਹੀਨੇ ਵਾਂਗੂ ਹੋ ਗਿਆ।
ਤੇ ਇਹਨੇ ਵੀ ਅੱਜ ਪੂਰੀ ਆਪਦੀ ਸੇਵਾ ਪਾਣੀ ਕਰਾਇਆਗਾ, ਹਜੇ ਹੋਰ ਸੇਵਾ ਪਾਣੀ ਭਾਲਦੀ ਆ ਸਮਾਰ ਕੇ
ਆਹ ਤਾਂ ਹੁੰਦੇ ਵੀ ਹੱਡ ਵੀ ਚੱਲਦੇ ਤਾਂ ਚੰਗੇ ਤੇ ਮਸ਼ੀਨਰੀ ਵੀ ਚੱਲਦੀ ਚੰਗੀ ਹੈ।
ਚੰਗੀ। ਹਾਂ,
ਇਹ ਹੱਡਾਂ ਨੂੰ ਜਿੱਥੇ ਆਪਾਂ ਖਿਲਾਰਨਾ ਉੱਥੇ ਖੜ ਜਾਂਦੇ ਇਹ।
ਉੱਥੇ ਹੱਡ ਖੜ ਜਾਂਦੇ ਆ ਤੇ ਉਹ ਉੱਥੇ ਉਹ
ਬੈਟਰੀ ਸੌਂ ਗਈ
ਹਾਂ,
ਬੈਟਰੀ ਸੌਂ ਗਈ।
ਕੋਈ ਯਾਰ, ਜਦੋਂ ਕੋਈ ਅਰਥ ਉਰਥ ਹੋ ਗਿਆ, ਬੈਟਰੀ ਸੌਂ ਗਈ ਖੜੀ ਖੜੀ ਬੈਟਰੀ ਹੋ ਗਈ।
ਹਾਂ, ਹੁਣ ਇਹਦੀ ਕੋਈ ਮਾੜੀ ਮੋਟੀ ਸੈਟਿੰਗ ਬੈਟਿੰਗ ਕਰਵਾਉਣੀ ਆ।
ਹੁਣ ਇਹ ਬੀਬੀ ਦੇ ਆਖਦੇ ਸਰ ਸਾਹ ਚੜ੍ਹਦਾ ਹੈ, ਬੀਬੀ ਦੇ ਆਖਦੇ ਸਰ ਸਾਹ ਚੜ੍ਹਦਾ, ਸਾਹ ਹਰ ਇੱਕ ਦਾ ਹੀ ਚੜ੍ਹਦਾ ਹੈ।
ਇਹ ਕਹਿੰਦੇ ਤੁਸੀਂ ਆਪਦਾ ਕੰਮ ਕਰ ਲਓ। ਤਾਂ ਹੀ ਅਸੀਂ ਬੀਬੀ ਨੂੰ ਕਹਿੰਦੇ ਬੀਬੀ ਹੱਡ ਚਲਾਇਆ ਕਰ ਆਪਦੀ।
ਹੁਣ ਮੇਰਾ ਕਿੰਨਾ ਸਾਹ ਚੜ੍ਹਦਾ।
ਮੈਂ ਤਾਂ ਵੀ ਪਹਿਲਾਂ ਜਾਣੀ।
ਦੇਖਿਆ, ਸ਼ਹਿਰ 'ਚ ਹਜੇ ਪੈਰ ਨਹੀਂ ਧਰਿਆ, ਭੁੱਖ ਲੱਗੀ, ਨਾਲ ਦੀ ਨਾਲ ਚਾਹਾਂ ਦੀਆਂ ਬਾਟੀਆਂ ਪੀਤੀਆਂ ਹੋਈਆਂ।
ਚਾਹ ਪੀਤੀ ਨੀ?
ਜਾਣ ਕੇ ਹੁਣ ਸ਼ਹਿਰ ਦਿਸਣ ਲੱਗ ਗਿਆ।
ਹੁਣ ਛੇਤੀ ਭੁੱਖ ਲੱਗੇ।
ਹਾਂ, ਹੁਣ ਇਹ ਨਾ ਪੀਜ਼ਾ ਆਰਡਰ ਕਰਦਾ ਮੈਂ।
ਹਾਂ।
ਕੀ ਨਹੀਂ,
ਪਹਿਲਾਂ ਤਾਂ ਜਿਹੜੀ ਚੀਜ਼ ਖਰੀਦਣੀ ਆ ਉਹ ਖਰੀਦੋ, ਫਿਰ ਸੋਚ ਵਿਚਾਰ ਕੇ ਖਾਣਾ ਪੀਵਾਂਗੇ।
ਹਾਂ, ਪਹਿਲਾਂ ਲੀੜੇ ਤਾਂ ਲੈ ਲਓ।
ਸੋਚ ਵਿਚਾਰ ਕੇ ਖਾਵਾਂਗੇ, ਪੈਸੇ ਬਚਦੇ ਆ, ਪੀਜ਼ਾ ਖਾਣ ਨੂੰ ਕੀ ਬਚਦੇ ਨਹੀਂ, ਫੇਰ ਖਾਵਾਂਗੇ।
ਖਾ ਤਾਂ ਘਰੇ ਜਾ ਕੇ ਰੋਟੀਆਂ ਵੀ ਲਵਾਂਗੇ।
ਹੈਂ, ਖਵਾ ਕੇ ਲੈ ਕੇ ਜਾਵਾਂਗੇ। ਕਦੇ ਹੋਇਆ ਇਹੋ ਜਿਹਾ ਦਿਨ ਵੀ ਜਿੱਦੇ ਤੁਹਾਨੂੰ ਸ਼ਹਿਰ 'ਚ ਕੁਛ ਨਾ ਖਵਾਇਆ ਹੋਵੇ?
ਪੀਜ਼ਾ ਤਾਂ ਮੈਂ ਖਾਣਾ ਨਹੀਂ।
ਹੋਰ ਕੀ ਖਾਣਾ ਤੁਸੀਂ? ਬਰਗਰ ਅਸੀਂ ਖਵਾਉਣਾ ਨਹੀਂ।
ਗੋਲਗੱਪੇ ਉਧਰ ਬੀਬੀ ਬੰਦੀ ਆ।
ਹੂੰ।
ਬੀਬੀ ਦੇ ਗੋਲ ਗੱਪੇ ਆ। ਅਮਨ, ਹੈਲੋ, ਇਹਨੂੰ ਕੁਝ ਨਹੀਂ ਪਤਾ ਲੱਗਿਆ।
ਕੌਣ ਆ ਆਪਣੇ?
ਅਮਨ ਸ਼ਾਪਿੰਗ ਕਰਦੀ ਫਿਰਦੀ ਹੈ ਵਿਆਹ ਦੀ।
ਕੌਣ ਮੈਡਮ?
ਅਮਨ, ਹਾਂ, ਕੋਠਿਆਂ ਵਾਲੀ।
ਕਿਹਦੀ ਆ ਤੇਰੀ ਮੈਡਮ?
ਇਹਨਾਂ ਦੀ, ਇੰਦਰ ਵਾਲੇ ਕੋਠਿਆਂ ਦੀ।
ਆਹਾ, ਇੰਦਰ ਵਾਲੇ ਕੋਠਿਆਂ ਦਾ।
ਜੀਨ ਪਾਈ ਫਿਰਦੀ ਹੈ ਕੁੜੀ, ਜੀਨ। ਹੁਣ ਤਾਂ ਥੋੜੇ ਜਿਹੇ ਦਿਨ ਰਹਿ ਗਏ ਇਹਦੇ ਵਿਆਹ 'ਚ ਵੀ।
ਕੋਈ ਨਾ, ਜੇ ਕਿਤੇ ਮੈਂ ਅੱਜ ਤਾਂ ਕੁਛ ਨਵਾਂ ਟਰਾਈ।
ਦਸੰਬਰ ਦਾ ਹੈ। ਨਵਾਂ ਕੀ ਟਰਾਈ ਕਰੇਂਗੀ?
ਨਾ ਯਾਰ।
ਕੁਛ ਨਵਾਂ ਟਰਾਈ ਕਰਨਾ ਕਹਿੰਦੀ।
ਅੱਜ ਕੁਛ ਨਹੀਂ।
ਹੈਲੋ ਫੂਡ ਵਾਲਿਆਂ ਦੇ ਬਿਠਾ ਦਾਂਗੇ, ਫਿਰ ਕੁਛ ਨਵਾਂ ਟਰਾਈ ਕਰ ਲਈ।
ਨਹੀਂ।
ਹੋਰ ਫਿਰ
ਹੈਲੋ ਫੂਡ ਤੇ ਹੀ ਚੱਲਾਂਗੇ ਓਏ, ਉੱਥੇ ਕੋਈ ਨਵਾਂ ਟਰਾਈ।
ਬੱਚਾ ਬਚਾਓ,
ਤੇ ਫਿਰ ਉੱਥੇ ਤਾਂ ਕਰਨੇ ਆ ਪੀਜ਼ਾ ਜਮਾ ਵੀ
ਮੈਂ ਤਾਂ ਕੁਛ ਨਹੀਂ
ਮੇਰੇ
ਨਹੀਂ।
ਖਾਣਾ ਭਾਈ।
ਬਟੂਏ ਨੂੰ ਬਚਾਓ, ਬਚਾਓ।
ਡੈਡੀ, ਉੱਤੇ ਹੈ ਜੋ ਉਹਦੇ ਨਾ ਫਾਰਮ ਜਿਹਾ ਹਾਊਸ ਜਿਹਾ ਪਿਆ, ਬੜਾ ਗੰਦਾ ਲੱਗਿਆ।
ਬਚਾਓ, ਕੋਈ ਤਾਂ ਬਚਾਓ। ਕੀ
ਕਹਿੰਦੇ ਪੀਜ਼ਾ ਮੰਗਾਇਆ।
ਉਹਦੇ ਦਾ?
ਉਹਦੇ ਤਾਂ ਉਂਗਲਾਂ ਚੱਟੀ ਗਈ ਹੈਗੀ।
ਹਾਂ,
ਇਹ ਤਾਂ ਉਹਦੇ ਘਰੇ ਜਾ ਕੇ ਵੀ ਆਂਦੀ ਮੈਂ ਤਾਂ ਨਹੀਂ ਆਇਆ।
ਆ ਮਸ਼ਰੂਮ ਵਾਲਾ ਸੀਗਾ, ਉਹੀ ਸੀਗਾ ਸੱਚ। ਅੱਜ ਨਾ ਉਹ ਲੈ ਕੇ ਜਾਵਾਂਗੇ ਆਪਾਂ ਚਾਟ ਮਸਾਲਾ ਤੇ ਗਿਰੀਆਂ।
ਆ ਜਾ ਸਿੰਘ ਵੇਖ ਸਿੱਧੇ ਕਰੀਏ।
ਇੱਕ ਗੋਭੀ ਦਾ ਫੁੱਲ
ਮੰਮੀ, ਇੱਕ ਯਾਦ ਰੱਖੀ, ਉਹ ਮਸ਼ੀਨ ਵਾਲੀ ਪਾਈਪ ਲੈ ਕੇ ਜਾਣੀ ਆਪਾਂ।
ਉਹ ਜਨਾਬ ਕਰਨ ਵਾਲੇ ਇੱਥੇ ਪਿਆ।
ਕਿਹੜੀ ਮਸ਼ੀਨ ਨਾਲ? ਅੱਛਾ,
ਉਹ ਕੰਨ ਵਾਲੇ ਉੱਥੇ ਗਾਹ ਪਿਆ ਪਿਆ ਹਨਾ ਅੱਗੇ, ਉਹਦੇ ਮੁਹੱਲੇ ਉਧਰੋਂ ਹੀ ਮਿਲਦੇ ਸੀ ਨਾ ਪਹਾੜਾਂ 'ਚ।
ਉਹ ਚ ਕਿੰਨਾ
ਕਿਹੜੀ ਮਸ਼ੀਨ ਵਾਲੀ ਪਾਪ?
ਮਸ਼ੀਨ, ਕੱਪੜੇ ਧੋਣ ਵਾਲੀ ਮਸ਼ੀਨ
ਹਾਏ ਮੇਰੇ ਚੋਰੀ ਕਰਕੇ ਲਾ।
ਚੜ੍ਹਦੀ ਕਲਾ।
ਦੀ ਪਾਈਪ।
ਅੱਛਾ ਅੱਛਾ।
ਹਾਂ ਵੀ
ਚੜ੍ਹਦੀ ਕਲਾ ਵਾਲਿਆਂ ਦੇ ਜਾਣਾ ਮੈਂ।
ਚੱਲ।
ਲਓ ਜੀ, ਲਾਈਨਿੰਗਾਂ ਦਾ, ਦੁਪੱਟਿਆਂ ਦਾ ਕੰਮ ਨਿਬੜ ਗਿਆ ਆਪਣਾ।
ਹੁਣ ਕੀ ਰਹਿ ਗਿਆ?
ਹੁਣ ਆਪਾਂ ਲੈ ਕੇ ਆਉਣੇ ਆ ਬੱਚਿਆਂ ਦੇ ਕੱਪੜੇ।
ਆ ਹੁਣ ਤੁਸੀਂ ਮੈਂ ਤਾਰ ਜਾਂਦਾ ਉੱਥੇ ਬੱਚੇ ਬੱਚਿਆਂ ਦੇ ਕੱਪੜੇ।
ਠੀਕ ਹੈ। ਇੱਕ ਰਹਿ ਗਿਆ ਮੇਰਾ ਆਹ ਵਾਲਾ ਚੁੰਨੀ ਬਸ।
ਅੱਜ ਸਾਰੀਆਂ ਮੈਡਮਾਂ ਇੱਥੇ ਫਿਰਦੀਆਂ ਮੰਡੀ ਆ, ਕੋਲਡ ਡਰਿੰਕ ਵਾਲੀ ਫਿਰਦੀ ਆ।
ਹੋਰ ਕਿਹੜੀ ਮੈਡਮ ਫਿਰਦੀ ਐ? ਲਖਵਿੰਦਰ ਕਿੱਥੇ ਆ?
ਹਾਂ, ਆ ਡੱਬ
ਜੀ ਮੰਮੀ ਨੇ ਤਾਂ ਸ਼ੂਜ਼ ਪਾਉਣ ਲੱਗ ਗਏ। ਇੱਕ ਪੈਰ ਦਾ ਹੀ ਹੈ ਮੰਮੀ ਇਹ, ਸਾਈਜ਼ ਵੱਡਾ ਛੋਟਾ ਹੈ।
ਪੈਰ ਵਧੀਆ ਮਿਲ
ਲਓ ਜੀ, ਬੱਚਿਆਂ ਦਾ ਤਾਂ ਕੋਈ ਵੀ ਚੀਜ਼ ਜਿਹੜੀ ਨਹੀਂ ਮਿਲੀ, ਕਿਉਂਕਿ ਅੰਕਲ ਕਹਿੰਦੇ ਅੱਜ ਲੈਣ ਗਏ ਹੋਏ ਆ, ਤੁਸੀਂ ਇੱਕ ਦਿਨ ਹੋਰ ਵੇਟ ਕਰੋ, ਕੱਲ੍ਹ ਨੂੰ ਆ ਕੇ ਨਾਲ ਤਾਂ ਸ਼ੂਜ਼ ਵਗੈਰਾ ਬੱਚਿਆਂ ਦੇ ਲੈ ਜਿਓ ਤੇ ਨਾਲੇ ਲੈ ਜਿਓ ਬੱਚਿਆਂ ਦੇ ਕੱਪੜੇ। ਅੱਜ ਕੁਛ ਨਹੀਂ ਤੇ ਨਵੀਂ ਚੀਜ਼ ਹੀ ਦੇਵਾਂਗੇ, ਕਹਿੰਦੇ ਕੱਲ੍ਹ ਤੱਕ ਸਾਰਾ ਸਮਾਨ ਆ ਜਾਣਾ।
ਤਾਂ ਕੱਢਿਆ ਨਹੀਂ ਮੇਰਾ।
ਬਸ ਅੱਜ ਮੰਮੀ ਕਹਿੰਦੇ ਸ਼ੂਜ਼, ਆਹ ਚੀਜ਼ ਸੋਹਣੀ ਹੈ।
ਸੋਹਣੀ ਆ ਚੀਜ਼।
ਵਧੀਆ ਹੈਗੀ, ਬਾਹਰ ਅੰਦਰ ਪਾਉਣ ਨੂੰ ਬਹੁਤ ਵਧੀਆ ਚੀਜ਼ ਹੈ।
ਨਾਲੇ ਮੀਟ ਵਧੀਆ ਹੈ।
ਸੌਕਸ ਪਾਉਣ ਦੀ ਵੀ ਲੋੜ ਨਹੀਂ ਹੈਗੀ ਇਹਨਾਂ ਨਾਲ ਤਾਂ।
ਨਾਲੇ ਆਹ ਚੀਜ਼ ਨਾ ਮਹਿੰਗੀ ਪੈ ਜਾਂਦੀ ਆ, ਤਾਂ ਵੱਡਾ ਪੰਜਾ ਜਿਹਾ ਵੀ ਸੋਹਣਾ ਨਹੀਂ ਲੱਗਦਾ।
ਆਹ ਚੀਜ਼ ਵੀ ਸੋਹਣੀ ਸੀਗੀ।
ਹਾਂ, ਆਹ ਚੀਜ਼ ਸੋਹਣੀ ਸੀ। ਇਹਦੇ ਹਾਂ ਲੱਗਿਆ ਸੀ ਫੁੱਲ ਜਿਹਾ, ਤੇਰੇ ਤਾਂ ਆ ਜਾਂਦੇ ਮੇਚ।
ਮੇਚ ਤਾਂ ਹੈਗੇ ਮੇਰੇ ਤਾਂ ਇਹ।
ਹਾਂ, ਇਹਦੇ ਨਾਲ
ਟੇਢਾ ਜਿਹਾ ਕਾਹਤੋਂ ਜਾਂਦਾ ਪੈਰ ਇਹ?
ਪਤਾ ਨਹੀਂ ਆ ਇੱਕ ਆ ਵੀ ਇੱਕ ਪੈਰ ਇਹਦਾ ਦੂਜਾ।
ਇੱਕ ਪੈਰ ਉਹ ਫੜਾਈ ਸੀ ਉਹ ਪੈਰ ਆ ਪਿਆ।
ਉਹ ਪੈਰ ਦੂਜਾ ਹੈ, ਇੱਕੋ ਪੈਰ ਦੇ ਹੈ।
ਇੱਕ ਪੈਰ ਦੇ ਤਾਂ ਹੈਗੇ, ਪਾ ਕੇ ਦੇ। ਹੋ ਪਿਆ ਪੁੱਤ, ਉੱਪਰ ਦੇਖਣਾ ਮਾੜਾ ਜਿਹਾ ਧਿਆਨ ਦੇ, ਉੱਪਰ ਕਹੀ ਜਾਂਦੀ ਆ ਮੈਂ।
ਉਹ ਵੇਲਾ
ਨਹੀਂ ਰੱਖੀ ਨੀਚੇ। ਟੇਢੇ ਜਿਹੇ ਪਤਾ ਨੀ ਕਿਉਂ ਹੋਏ ਪਏ, ਪੁੱਠੇ ਜਿਹੇ ਪੈਰ ਪਤਾ ਨੀ ਕਾਹਤੋਂ। ਇਹ ਤਾਂ ਜ਼ਿਆਦਾ ਟਾਈਟ ਹੈ। ਗੇੜਾ ਦੁਬਾਰੇ ਫੇਰ ਲੱਗੂ ਸਾਡਾ ਕੱਪੜਿਆਂ ਨੂੰ ਕੱਲ ਨੂੰ। ਅੱਖਾਂ ਵਿੱਚ ਧੂੜ।
ਤੇ ਵਧੀਆ ਨਹੀਂ ਪਿਆ ਤੇਰੇ ਵਾਹ ਸੋਹਣੇ ਲੱਗਦੇ ਨਾਲੇ ਆਹ।
ਆਹ ਚੀਜ਼
ਹਾਂ, ਆਹ ਕਲਿੱਪ ਜਾ ਇਹਦੇ ਲੱਗਿਆ ਨਹੀਂ ਹਨ।
ਕਲਿੱਪ ਤਾਂ ਕੀ ਕਹਿਣਾ, ਕਲਿੱਪਾਂ 'ਚ ਤਾਂ ਕੁਛ ਨਹੀਂ ਰੱਖਿਆ।
ਇਹਦੇ ਨਾਲ ਵੀ ਸੋਹਣਾ ਇੱਕ ਪੈਰ ਇਕੱਠੇ।
ਮੰਮਾ, ਮੈਂ ਜਾਣੀ ਆ ਬਾਹਰ।
ਕੀ ਪ੍ਰਾਈਜ਼ ਇਹਨਾਂ ਨੂੰ ਪੁੱਛਦੇ ਅੰਕਲ ਨੂੰ। ਦੇਖਦੀ ਸੀਗੀ ਨਾ।
ਨਹੀਂ ਦੇ, ਛੱਡ ਦੇ।
ਨੂੰ ਤਾਂ ਬੂਟਾਂ ਦੀ ਹੋਊ। ਆਹ ਚੀਜ਼ ਵੀ ਘੈਂਟ ਹੈ।
ਹਾਂ, ਠੀਕ ਜਾ ਹਾਂ, ਠੀਕ ਜਾ।
ਨਹੀਂ, ਸੌਫਟ ਹੈ ਵਿੱਚੋਂ ਵਧੀਆ।
ਹੂੰ।
ਡਿਜ਼ਾਈਨ ਦੇਖ ਲਾ। 24 ਨੰਬਰ ਹੈ।
ਕੀ ਬਣਦਾ ਕਰਦਾ ਰੱਖਦੇ,
40 40 24।
ਪੁੱਛ ਲਾਂਗੇ ਕੋਈ ਨੀ, ਫਿਰ ਕਰ ਲੈਂਦੇ ਉਹਨਾਂ ਨੂੰ ਉਧਰ ਹਿਸਾਬ ਕਿਤਾਬ। ਨਾ ਤਾਂ ਹੁਣ ਕੋਈ ਸੂਈ ਰਬੜ ਬੈਂਡ ਵੀ ਨਹੀਂ ਲੈ ਸਕਦੇ ਸੂਟਾਂ ਤੋਂ ਬਿਨਾਂ ਤਾਂ।
ਇਹਨਾਂ ਚ ਬਸ ਕਿਹੜੇ ਚੱਲ ਉਹਨਾਂ ਨੇ ਆ ਵੀ ਬਹੁਤ ਹੈ।
ਹੈਂ?
ਸਮਾਨ ਸਾਰਾ ਪੀਸਣਾ ਹੀ ਹੈ।
ਹੂੰ ਹੂੰ
ਕਿਵੇਂ ਕਾਜੂ ਬਦਾਮ ਸਾਹਿਬ ਤੇ ਲੈ ਲਈਏ?
ਉਹ ਤਾਂ ਦਰੜ। ਹਾਂ,
ਹਾਂ, ਉਹ ਘਰੇ ਕੱਟ ਕੇ ਪਾ ਲਾਂਗੇ।
ਦਿਖਾਈ ਫਿਰ ਫੋਟੋ ਮੁੰਡੇ ਨੂੰ।
ਨਹੀਂ ਨਾ ਇੱਥੇ।
ਕਾਜੂ ਬਦਾਮ
ਹਾਂ, ਦਰੜ ਫਰੜ ਹੀ ਕਰਨਾ ਹੁੰਦਾ।
ਕਾਜੂ ਬਦਾਮ ਵੀ ਕਰ ਹੀ ਦਿਓ। ਘਰੇ ਘਰੇ ਕਰ ਲਾਂਗੇ, ਘਰੇ ਕਰ ਲਾਂਗੇ।
ਤਾਂ ਇੱਥੇ
ਨਹੀਂ ਆਪਣੇ ਹੈਗੇ ਆ ਥੋੜੇ ਜਿਹੇ।
ਆਏ ਕੀ ਲੈਣਾ, ਲੈ ਕੇ ਕੀ ਆਏ?
ਆਹ ਤਾਂ ਜਾ ਤੇ ਨਹੀਂ ਸਮਾਨ ਵੀ ਆਹ ਲੈਣਾ ਤੁਸੀਂ।
ਆਏ ਤਾਂ ਕੱਪੜੇ ਲੈਣ ਸੀ, ਲੈ ਗਏ ਪੰਜੀਰੀ ਦਾ ਸਮਾਨ।
ਕੱਪੜੇ ਮਿਲੇ ਬਸ ਬਈ। ਆਹ ਤਾਂ ਮਿਲ ਗਿਆ ਆਪਣਾ ਸਮਾਨ ਸਾਰਾ।
ਕਬੀਲਦਾਰੀ ਚੱਕ ਲਈ ਸੀ।
ਆਹ ਸਮਾਨ ਤੂੰ ਆਡੀ ਲੈ ਜਾ।
ਚਲ ਆ ਜਾਓ, ਬੈਠੋ। ਫੇਰ ਲੌਕ ਹੋ ਗਈ। ਕੀ ਲੈ ਕੇ ਆਏ ਹਾਂ?
Candy candy candy. Oh, fruit candy. ਦੇਖੋ।
ਚਲੋ ਚਲੀਏ ਮੂੰਗੀ ਪਸਾਰੀ।
ਮੰਮੀ ਨੂੰ ਦਾਦੀ ਨੂੰ ਵੀ ਪਾਓ।
ਕਹੇ ਜੀ ਆਏ ਆਹ ਕੈਂਡੀਆਂ।
ਆ ਦੇਖੋ ਕੀਵੀ ਆ।
ਬਲੌਗ ਦਾ ਵੀ ਟਾਈਮ ਹੋ ਗਿਆ, 3 ਵੱਜ ਗਏ ਇੱਥੇ ਆਪਾਂ ਨੂੰ ਹਲੇ। ਦੇਖੋ, ਮੈਂ ਤਾਂ ਕੋਈ ਨਹੀਂ ਖਾਂਦੀ ਇਹ ਕੀਵੀ।
ਕੀ ਲੈ ਮੈਨੂੰ ਤੇਰੇ ਕੀ
ਤੇ ਡੈਡੀ ਨੂੰ ਦੇ ਦੇ।
ਦਾਦੀ ਤੁਸੀਂ
ਦੇਖਾਂ ਮੈਨੂੰ।
ਆ ਖੱਟੀ ਦੇ ਮੈਨੂੰ ਕੀ ਵੀ।
ਹਾਂ, ਮੈਨੂੰ ਵੀ ਔਰੇਂਜ ਵਾਲੀ ਜੋ ਉਹ ਦਿਖਾ ਦੇ।
ਹਾਏ, ਆ ਕਿੰਨੀ ਟੇਸਟੀ ਆ।
ਇਹ ਹੁੰਦਾ ਤਾਂ ਨਹੀਂ ਫਰੂਟ ਉਹ ਬਣਿਆ ਹੁੰਦਾ ਹਨਾ, ਖੰਡ ਜੀ ਪਾ ਕੇ।
ਨਾ ਨਾ, ਮੁਰਗਾ ਫਰੂਟ ਹੀ ਹੈ, ਸੁੱਕਿਆ ਹੋਇਆ ਫਰੂਟ ਹੁੰਦਾ ਇਹ।
ਦਿਖਾਈ ਫਿਰ ਮੈਨੂੰ ਆਦੇ ਪਸੰਦ ਦਾ ਫਰੂਟ ਕੱਢਣ ਦੇ। ਮੈਨੂੰ ਕੋਈ ਆਪਦੀ ਪਸੰਦ ਨਹੀਂ ਖਾਂਦੀ।
ਆਪਾਂ ਹੋਰ ਤਾਂ ਨਹੀਂ ਖਾਣਾ?
ਮੇਰੇ ਹਿਸਾਬ ਨਾਲ ਨਹੀਂ ਲੈਣਾ ਬਸ।
ਕਿਸੇ ਨੇ ਲੈਣੀ ਆ, ਖਾਣੀ ਆ।
ਕੀ ਹੈ ਇਹ? ਗਿੱਲੀ ਜਿਹੀ ਕਾਹਤੋਂ ਕਰਤੀ ਇਹ?
ਕੋਈ ਨਾ, ਬੱਲੀ ਨਹੀਂ।
ਆਹ ਹਾਂ, ਇਹ ਫਰੂਟ ਹੀ ਆ, ਖਜੂਰ ਆ। ਪਤਾ ਨੀ। ਆਹ ਮੈਂ ਨਹੀਂ ਖਾਂਦੀ ਬੜੇ ਮਿੱਠਾ ਹੈ ਵਾਲਾ।
ਬਲੈਕ।
ਦਾਖਾਂ ਇਹ ਖਾਲਾ।
ਆ ਕਿਹੜਾ ਦਿਖਾ? ਔਰੇਂਜ ਨਹੀਂ ਆਪਾਂ ਨੂੰ ਉਹ ਕੰਡੀ।
ਦੋਨੇ ਹੁਣ ਵਿੱਚ ਰੱਖੀਆਂ, ਖਾ ਵੀ ਲਿਆ ਕਰੋ।
ਸਾਰੇ ਟੇਸਟ ਕਰ।
ਆ ਮੁੰਡਾ।
ਲਓ ਜੀ ਭਈ, ਗੱਡੀ ਟੱਪ ਗਈ।
ਇਹ ਵੀ ਤਾਂ ਨਹੀਂ ਕੋਈ ਫਾਲਟ।
ਆ ਕੀ ਖਾਲੀ ਜੀ ਗੱਡੀ ਹੋਈ, ਮੇਰੇ ਤਾਂ ਚਾਰਜਰ ਹੀ ਖਰਾਬ ਹੋ ਗਿਆ, ਹੁੰਦਾ ਹੀ ਨਹੀਂ ਗਾ।
ਨਹੀਂ, ਬੰਦ ਕਰੀ। ਸਪਰੇਅ ਹੋ ਰਹੀ ਹੈ, ਬੂਮ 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 ਸਪਰੇਅ ਆ ਬੂਮ।
ਨਹੀਂ ਤੇ ਇਹ ਕਣਕ ਤੇ ਹੋ ਰਹੀ ਹੈ ਇਹ?
ਹੈਂ?
ਕਣਕ ਤੇ ਹੋ ਰਹੀ ਹੈ।
ਕਣਕ ਤੇ ਦੁਬਾਰਾ ਇੱਥੇ ਗੁੱਲੀ ਡੰਡਾ, ਕੱਖ ਪੱਠਾ ਕੁਛ ਨਹੀਂ ਹੁੰਦਾ।
ਕਿੰਨੀ ਘੈਂਟ ਗਈ ਸੀ ਬੂਮਰਿੰਗ, ਕੀ ਕਿਹਾ ਸੀ?
ਬੂਮ ਬੂਮ ਨਾਲ ਸਪਰੇਅ ਹੁੰਦੀ ਹੈ।
ਪਤਾ ਨਹੀਂ, ਮੈਂ ਵਲੌਗ ਮੈਂ ਤਾਂ ਤਾਂ ਦੀ ਚੱਕ ਲੱਗ ਬਣਿਆ ਕਿ ਬਣਿਆ
ਮੰਮੀ, ਕਣਕ ਮਮਾ, ਕਣਕ ਵੀ ਯੈਲੋ ਯੈਲੋ ਹੀ ਬਣੀ।
ਸੋਹਣੇ ਲੱਗਦੇ ਸੀ। ਹਾਂ, ਮਿਲਿਆ ਵੀ ਬਗੈਤਾ।
ਬਸ ਕੀ ਗੱਲ, ਮੈਂ ਇੱਥੇ ਪਿੰਡੋਂ ਹੀ ਪੁੱਛਦਾ ਸੀ, ਮੈਂ ਬਾਰਕਾ ਫਰੋਲਾ ਇਹਨਾਂ ਕੋਲੇ ਵਾਧੂ ਹੋਇਆ ਪਿਆ ਜੀ।
ਤੇਰੇ ਗੋਲ ਗੱਪੇ ਵੀ ਨਹੀਂ ਮਿਲੇ ਅੱਜ, ਦੁਕਾਨ ਵਾਲਾ ਭਾਈ ਹੈ ਨਹੀਂ ਸੀ ਗੋਲ ਗੱਪਿਆਂ ਵਾਲਾ, ਨਾ ਕੱਪੜੇ ਸੀਗੇ।
ਠੀਕ ਹੈ ਜੀ।
ਬੀਬੀ ਵੀ ਸੈਡ, ਬੀਬੀ ਸਮੋਸੇ ਲੈ ਕੇ, ਗੋਲ ਗੱਪਿਆਂ ਨੂੰ ਦੇਖ ਕੇ ਲੈਣੇ ਪੈਣੇ। ਮੇਰਾ ਤਾਂ ਫੋਨ ਹੀ ਚਾਰਜਰ ਹੀ ਖਰਾਬ ਹੋ ਗਿਆ, ਮੈਂ ਕਿਆ ਕਰੂੰ, ਕੀ ਦੇਣਾ ਲੈ। 3:30 ਹੋ ਗਏ ਤੇ ਹੁਣ ਕੀ ਟਾਈਮ ਰਹਿ ਗਿਆ ਵਿੱਚ, ਤੇ ਰੈਸਟ ਕਰਨ ਨੂੰ ਵੀ ਨਹੀਂ ਟਾਈਮ ਮਿਲਿਆ। ਉਹ ਮੈਂ ਚਾਹ ਪਾਣੀ ਫੜਾ ਦਾਂ, ਫਿਰ ਕਰਦੇ ਆਪਾਂ ਵਲੌਗ ਨੂੰ ਕੰਟੀਨਿਊ। ਲਓ ਜੀ, ਟਾਈਮ ਨਾ 6:30 ਹੋਣ ਵਾਲੇ ਹੋ ਗਏ ਤੇ ਆਪਾਂ ਆ ਗਏ ਸੀਗੇ ਜੀ, ਸ਼ਾਇਦ 3:30 ਆ ਗਈ ਸੀਗੀ ਆਪਾਂ ਸ਼ਹਿਰੋਂ। ਤੇ ਇਸ ਤੋਂ ਬਾਅਦ ਜਿਹੜਾ ਆਪਣੇ ਤੋਂ ਜਿਹੜਾ ਬਲੌਗ ਹੈ ਬਿਲਕੁਲ ਵੀ ਨਹੀਂ ਬਣਿਆ ਹੈਗਾ ਗਾ, ਹੈ ਨਾ। ਬਲੌਗ ਨਾ ਬਣਾਉਣ ਦਾ ਕਾਰਨ ਇਹ ਸੀਗਾ ਕਿ ਆਪਾਂ ਇਹ ਤੋਂ ਬਾਅਦ ਸਮਰੀਤ ਦੇ ਡੈਡੀ ਤਾਂ ਪੱਠੇ ਵਗੈਰਾ ਪਾਉਣ ਲੱਗ ਗਿਆ, ਆ ਕੇ ਚਾਹ ਪਾਣੀ ਬਣਾਉਣ ਲੱਗ ਗਿਆ। ਆ ਕੇ ਜਿਹੜਾ ਮੈਂ ਫੋਨ ਚੱਕੇ ਨਹੀਂ। ਬਾਕੀ ਮੇਨ ਫੋਨ ਨਾ ਚੱਕਣ ਦਾ ਰੀਜਨ ਇਹ ਸੀਗਾ ਕਿ ਫੋਨ ਦੀ ਜਿਹੜੇ 'ਚ ਚਾਰਜ ਹੈ ਜਿਹੜਾ ਹੈ ਨਾ ਖਰਾਬ ਹੋ ਗਿਆ, ਲੀਡ ਹੈ ਜਿਹੜੀ, ਅਤੇ ਪਤਾ ਹੀ ਨਹੀਂ ਕਿਵੇਂ ਕਰੈਂਕ ਹੋ ਗਈ ਅਤੇ ਫੋਨ ਚਾਰਜ ਹੋਣੋਂ ਹਟ ਗਿਆ ਅਤੇ ਫਿਰ ਕਿੱਥੋਂ ਬਲੌਗ ਬਣਨਾ ਸੀਗਾ, ਬੈਟਰੀ ਲੋ ਸੀਗੀ। ਫਿਰ ਗੁਆਂਢੀਆਂ ਤੋਂ ਲੈ ਕੇ ਆਂਦਾ ਹੈ ਨਾ ਮੰਗ ਕੇ, ਅਤੇ ਹੁਣ ਕੱਲ੍ਹ ਨੂੰ ਸ਼ਹਿਰ ਜਾਵਾਂਗੇ, ਫਿਰ ਜਾਣਾ ਹੀ ਪੈਣਾ, ਅਤੇ ਉਦੋਂ ਚਲੋ ਲਿਆ ਦੇਣਗੇ। ਬਾਕੀ ਜਿਹੜੀ ਸ਼ੋਪਿੰਗ ਕੀਤੀ, ਚਲੋ ਕੁਛ ਜ਼ਿਆਦਾ ਸਮਾਨ ਲਿਆਂਦਾ ਪਰ ਰਸੋਈ ਦਾ ਲਿਆਂਦਾ ਹੈ ਨਾ, ਆਪਦੇ ਵਾਸਤੇ ਲਿਆਂਦਾ, ਜਿਹੜਾ ਉਹ ਸੀਗਾ ਉਹ ਤਾਂ ਵੱਖ ਪਿਆ ਚਲੋ। ਬਾਕੀ ਜਿਹੜੇ ਅਸੀਂ ਨੂੰਹ ਸੱਸ ਨੇ ਆਪਦੇ ਸ਼ੂਜ਼ ਹੀ ਲੈ ਕੇ ਆਂਦੇ ਆ, ਅਤੇ ਜਿਹੜੀਆਂ ਮੈਂ ਲਾਈਨਿੰਗਾਂ ਲੈ ਕੇ ਆਈ ਸੀਗੀ ਉਹ ਜੀ ਆਪਾਂ ਸੂਟ ਪਹੁੰਚਦੇ ਕਰਤੇ ਹੈ ਨਾ, ਆਪਾਂ ਸਟਿਚ ਕਰਨੇ ਦੇ ਤੇ। ਅਤੇ ਬਾਕੀ ਆਹ ਜਿਹੜਾ ਦੁਪੱਟਾ ਕਿੱਦਣ ਦਾ ਲਈ ਫਿਰਦੀ ਹਾਂ, ਅਤੇ ਇਹਦੇ ਨਾਲ ਮੇਰੇ ਕੋਲ ਆਹ ਕੱਪੜਾ ਪਿਆ, ਮੈਂ ਕਿਹਾ ਮੈਂ ਇਹੀ ਲਾਈਨਿੰਗ ਲਾ ਦੂੰਗੀ ਇਹਦੀ। ਲਓ ਜੀ, ਬਾਕੀ ਇਹ ਦੱਸਿਓ ਮੇਰੇ ਨਾ ਪੈਰ ਬਹੁਤ ਜ਼ਿਆਦਾ ਖਰਾਬ ਹੋਏ ਪਏ ਆ, ਅਤੇ ਮੈਨੂੰ ਦੱਸਿਆ ਸੀ ਕਿਸੇ ਨੇ ਕਿ ਆਹ ਵਾਲੀ ਜਿਹੜੀ ਹੈ ਨਾ ਟਿਊਬ ਹੈ, ਕਰੀਮ ਹੈ, ਇਹ ਲਾਉਣ ਨਾਲ ਜਿਹੜੇ ਪੈਰ ਆ ਵਧੀਆ ਸਾਫ਼ ਹੋ ਜਾਣਗੇ। ਮੈਂ ਕਿਹਾ ਚੱਲ ਲਿਆਈ। ਅਤੇ ਬਾਕੀ ਤੁਹਾਨੂੰ ਇੰਨਾ ਕੁ ਦੱਸ ਦਿੰਦੇ ਕਿ ਜਿਹੜਾ ਮੈਂ ਵਿਆਹ 'ਚ ਸੂਟ ਪਾਉਣਾ ਉਹ ਵਾਲਾ ਜੀ ਬੋਟਲ ਗ੍ਰੀਨ ਆਹ ਵਾਲਾ ਸੂਟ ਹੈ, ਅਤੇ ਸੂਟ ਆਪਣਾ ਪਹੁੰਚ ਗਿਆ। ਫਿਰ ਪਤਾ ਹੀ ਹੁੰਦਾ ਸਾਨੂੰ ਪਹਿਲਾਂ ਦਿਖਾਉਣ ਨੂੰ ਜੀਅ ਨਹੀਂ ਕਰਦਾ ਹੁੰਦਾ ਹੈ ਨਾ, ਵਿਆਹ 'ਚ ਪਾਵਾਂਗੇ ਅਤੇ ਦਿਖਾਵਾਂਗੇ। ਅਤੇ ਸ਼ੂਜ਼ ਦਿਖਾ ਦਿੰਦੇ ਹਾਂ ਜਿਹੜੇ ਆਪਾਂ ਸਕੂਲ 'ਚ ਪਾਉਣ ਨੂੰ ਲੈ ਕੇ ਆਏ। ਵੈਸੇ ਮੈਂ ਅੱਜ ਕੋਈ ਇਰਾਦਾ ਨਹੀਂ ਸੀ ਮੇਰਾ, ਅਤੇ ਮੈਨੂੰ ਸੋਹਣੇ ਲੱਗੇ, ਪ੍ਰਾਈਜ਼ ਵੀ ਵਧੀਆ ਲੱਗੇ, ਯਾਨੀ ਕਿ 450 ਦੇ ਆ ਜਿਹੜੇ ਇਹ ਵਾਲੇ ਮੇਰੇ ਸ਼ੂਜ਼ ਨੇ, ਅਤੇ ਸੋਹਣੇ ਲੱਗੇ, ਜਿਵੇਂ ਆਪਾਂ ਕਹਿ ਸਕਦੇ ਹਾਂ ਬੈਲੀ ਰਕਾਬੀ ਜਿਹੀ ਟਾਈਪ ਆ ਹੈ ਨਾ, ਅਤੇ ਚੀਜ਼ ਘੈਂਟ ਹੈ ਇਹ ਵਾਲੀ ਚੀਜ਼, ਬਾਹਰ ਅੰਦਰ ਕਿਵੇਂ ਮਰਜ਼ੀ ਪਾਓ, ਇੰਨੇ ਕੁ ਜ਼ਿਆਦਾ ਸੋਫਟ ਹੈ, ਦੇਖੋ ਬਹੁਤ ਜ਼ਿਆਦਾ। ਅਤੇ ਮੈਨੂੰ ਇਹ ਸੋਹਣੇ ਲੱਗੇ, ਮੈਂ ਇਹ ਲੈ ਲਏ, ਅਤੇ ਮੰਮੀ ਨੂੰ ਆਹ ਚੀਜ਼ ਸੋਹਣੀ ਲੱਗੀ, ਮੰਮੀ ਦੀ ਯਾਨੀ ਕਿ ਇਹ ਆਈ ਸੀ, ਇਹ ਵੀ ਪੂਰੇ ਸੋਫਟ ਐਂ ਹੋ ਜਾਂਦੇ ਆ, ਸੋਫਟ ਸੋਫਟ ਆ ਵਧੀਆ ਵਿੱਚੋਂ ਵੀ। ਅਤੇ ਇਹ ਲਿਆਂਗਾ ਕਿਉਂਕਿ ਇਹਨਾਂ ਬਿਨਾਂ ਵੀ ਨਹੀਂ ਸਰਦਾ ਹੈਗਾ ਹੈ ਨਾ, ਸਕੂਲ ਦੇ ਵਿੱਚ ਪਾਉਣੇ ਵੈਸੇ ਤਾਂ ਹੋਰ ਵੀ ਹੈਗੇ ਨੇ, ਬਟ ਐਂ ਆ ਵੀ ਦੋ ਤਿੰਨ ਜੋੜੇ ਤਾਂ ਚਾਹੀਦੇ ਆ ਚੇਂਜ ਕਰਨਾ, ਜਾਂ ਕਿਤੇ ਆਪਾਂ ਨੂੰ ਵੀ ਜਾਣਾ ਆਉਣਾ ਪੈ ਜਾਂਦਾ ਹੈ ਨਾ, ਫਿਰ ਚਾਹੀਦੀ ਜਿਹੜੀ ਡੇਲੀ ਵੀਅਰ ਦੀ ਚੀਜ਼ ਹੁੰਦੀ ਹੈ, ਉਹ ਤਾਂ ਡੇਲੀ ਪਾਉਣ ਦੇ ਨਾਲ ਫਿਰ ਫਰਕ ਪੈ ਹੀ ਜਾਂਦਾ। ਅਤੇ ਬਾਕੀ ਜਿਹੜਾ ਆਪਾਂ ਦੂਜਾ ਮਟੀਰੀਅਲ ਆਪਦਾ ਲੈ ਕੇ ਆਉਣਾ ਸੀ, ਉਹ ਪਤਾ ਹੀ ਹੈ ਫਿਰ ਲਿਆਂਦਾ ਹੀ ਨਹੀਂ ਗਿਆ ਹੈਗਾ ਗਾ, ਕਿਉਂਕਿ ਆਪਾਂ ਬੱਚਿਆਂ ਦੇ ਸ਼ੂਜ਼ ਵਗੈਰਾ ਜਾਂ ਕੋਈ ਵੀ ਫੁੱਟਵੇਅਰ ਨਹੀਂ ਲੈ ਸਕਦੇ, ਕਿਉਂਕਿ ਉਹਨਾਂ ਦੀ ਡਰੈਸ ਅਕੋਰਡਿੰਗ ਹੀ ਲੈਣਾ ਸੀ ਆਪਾਂ ਹੈ ਨਾ। ਤਾਂ ਕੋਈ ਰਬੜ ਬੈਂਡ ਜਾਂ ਕੋਈ ਸੂਈ ਕੁਛ ਵੀ ਨਹੀਂ ਲੈਤਾ ਹੈਗਾ। ਅਤੇ ਹੁਣ ਕੱਲ੍ਹ ਨੂੰ ਦੇਖਾਂਗੇ, ਰੱਬ ਸੁੱਖ ਰੱਖੇ, ਅਤੇ ਆਪਾਂ ਫੋਨ ਕਰਕੇ ਪੁੱਛ ਲਾਂਗੇ ਦੁਕਾਨ ਵਾਲਿਆਂ ਨੂੰ ਹੈ ਨਾ, ਉਹ ਕਹਿੰਦੇ ਸਾਨੂੰ ਕਾਲ ਕਰ ਲਿਓ ਅਤੇ ਫਿਰ ਆ ਜਾਣਾ ਫਿਰ ਇੱਕ ਦੋ ਦਿਨਾਂ ਤੱਕ, ਕਿਉਂਕਿ ਆਪਾਂ ਤਾਂ ਬੱਚਿਆਂ ਦੇ ਬਣੇ ਬਣਾਏ ਲੈਣੇ, ਕਿਹੜਾ ਸਟਿਚ ਕਰਨੇ ਦੇਣੇ ਹੁੰਦੇ ਆ, ਅਤੇ ਟਾਈਮ 'ਚੋਂ ਟਾਈਮ ਕੱਢ ਕੇ ਆਪਾਂ ਲੈ ਆਵਾਂਗੇ। ਬਾਕੀ ਮੇਨ ਰੀਜ਼ਨ ਇਹ ਹੈ ਵੀ ਮੇਰੇ ਜਿਹੜੇ ਸੂਟ ਦਾ ਪਾਰਸਲ ਆ ਬਈ ਉਹ ਲੇਟ ਪਹੁੰਚਿਆ, ਕਿਉਂਕਿ ਆਪਣਾ ਮਲੇਰਕੋਟਲੇ ਦਿੱਤਾ ਹੋਇਆ ਸੀ ਸੂਟ ਵਰਕ ਕਰਨਾ ਹੈ ਨਾ, ਤਿਆਰ ਕਰਨਾ, ਬਹੁਤ ਜ਼ਿਆਦਾ ਸੋਹਣਾ ਤਿਆਰ ਹੋ ਕੇ ਆਇਆ। ਮੈਂ ਤੁਹਾਨੂੰ ਥੋੜ੍ਹੇ ਕੁ ਦਿਨਾਂ ਤੱਕ ਬਸ ਵਿਆਹ 'ਚ ਪਾ ਕੇ ਦਿਖਾਉਂਗੀ, ਇਹਦੀਆਂ ਰੀਲਾਂ ਵਗੈਰਾ ਵੀ ਆਪਾਂ ਪਾਵਾਂਗੇ ਨਾ। ਅਗਰ ਜੇਕਰ ਕਿਸੇ ਭੈਣ ਨੇ ਤੁਸੀਂ ਇਹ ਜਿਹੇ ਸੂਟ ਰੈਡੀ ਕਰਵਾਉਣਾ ਹੋਵੇ, ਬੇਝਿਜਕ ਕਰਵਾ ਸਕਦੇ। ਇੰਨੀ ਕੁ ਜ਼ਿਆਦਾ ਫਿਨਿਸ਼ਿੰਗ ਆਈ ਹੈ ਨਾ ਸੂਟ 'ਤੇ, ਬਹੁਤ ਜ਼ਿਆਦਾ ਸੋਹਣਾ। ਅਤੇ ਉਹਦੇ ਨਾਲ ਦੀ ਆਪਾਂ ਲੈਸ ਵਗੈਰਾ ਲੈ ਕੇ ਆਉਣੀ ਆ, ਦੁਪੱਟਾ ਡਾਈ ਕਰਨਾ ਦੇਣਾ ਹੈ ਨਾ, ਅਤੇ ਜਾਣੀ ਕਿ ਆਪਣਾ ਕੰਮ ਜਿਹਾ ਪਿਆ ਗਾ। ਅਤੇ ਮੇਰਾ ਜਾਣੀ ਕਿ ਗੇੜਾ ਹਜੇ ਰਹਿੰਦਾ ਮੰਡੀ ਵਾਲਾ ਇੱਕ ਲੱਗੂਗਾ, ਅਤੇ ਲੈਸ ਲੂਸ ਵੀ ਸ਼ਰਟ ਦੀ ਫਿਰ ਆਪਾਂ ਕੱਲ੍ਹ ਨੂੰ ਪਰਸੋਂ ਆਪਾਂ ਸਟਿਚ ਕਰਨਾ, ਉਹ ਵੀ ਸੂਟ ਦੇ ਦੇਣਾ ਗਾ। ਤਾਂ ਕਰਕੇ ਜਿਹੜਾ ਕੰਮ ਆ ਹੈ ਨਾ, ਗਏ ਵੀ ਅਤੇ ਆਪਦੇ ਵੱਲੋਂ ਤਾਂ ਖਾਲੀ ਜਿਹੇ ਮੁੜੇ, ਜਿਹੜੀਆਂ ਆਪਦੀਆਂ ਚੀਜ਼ਾਂ ਲਿਆਉਣੀਆਂ ਸੀ ਉਹ ਨਹੀਂ ਲਿਆਂਦੀਆਂ ਗਈਆਂ ਗਾ। ਚਲੋ ਐਂ ਤਾਂ ਹੁਣ ਜਿਹੜੀਆਂ ਹੋਰ ਚਾਹੀਦੀਆਂ ਸੀ ਉਹ ਆਪਾਂ ਲੈ ਆਏ। ਅਤੇ ਬਸ ਆਹ ਵਾਲੀ ਚੀਜ਼ਾਂ ਜਿਹੀਆਂ ਖਰੀਦ ਲੈ ਕੇ ਆਏ ਹਾਂ। ਜ਼ਿਆਦਾ ਖਰੀਦਦਾਰੀ ਤਾਂ ਰਸੋਈ ਦੇ ਵਿੱਚ ਪਏ, ਚਲੋ ਉਹ ਤਾਂ ਕੀ ਆਪਾਂ ਹੈ ਨਾ, ਮੇਨ ਆਪਾਂ ਨੂੰ ਸੂਟਾਂ ਦਾ ਅਤੇ ਫੁੱਟਵੇਅਰ ਵਗੈਰਾ ਦਾ ਹੀ ਹੁੰਦਾ ਵੀ ਕਿੱਦਾਂ ਦੇ ਲੈ ਕੇ ਆਏ ਆ। ਬਾਕੀ ਬਰਤਨ ਵਾਲੀਆਂ ਜਿਹੜੀਆਂ ਰਸੋਈ ਵਾਲੀਆਂ ਚੀਜ਼ਾਂ ਉਹ ਤਾਂ ਸਾਰੇ ਹੀ ਲੈ ਕੇ ਆਉਂਦੇ ਆ, ਲੈ ਕੇ ਤਾਂ ਇਹ ਚੀਜ਼ਾਂ ਵੀ ਆਉਂਦੇ ਆ। ਮੇਨ ਆਪਾਂ ਨੂੰ ਐਂ ਹੁੰਦਾ ਹਰੇਕ ਦੀ ਸ਼ੋਪਿੰਗ ਦਾ ਹੁੰਦਾ ਵੀ ਕਿਹੋ ਜਿਹੇ ਲੈ ਕੇ ਆਏ ਹੈ ਨਾ। ਜਿਹੜੀ ਉਹ ਚੀਜ਼ਾਂ ਉਹ ਤਾਂ ਆਪਾਂ ਕੋਈ ਇਸ ਚੀਜ਼ ਦਾ ਕੋਈ ਦਿਖਾਵਾ ਨਹੀਂ ਕਰਨਾ ਹੁੰਦਾ ਹੈ ਨਾ, ਜਾਂ ਕਿੰਨਾ ਲਿਆਂਦਾ ਜਾਂ ਕਿੱਲੋ ਲਿਆਂਦੇ, 2 ਕਿੱਲੋ ਲਿਆਂਦੇ, ਉਹ ਤਾਂ ਆਪਦੇ ਅਗਲਾ ਨੇ ਆਪਦੀ ਕਪੈਸਿਟੀ ਮੁਤਾਬਕ ਲੈ ਕੇ ਆਉਣੇ ਹੁੰਦੇ ਆ। ਅਤੇ ਉਹ ਹਜੇ ਉੱਥੇ ਪਿਆ ਸਾਂਭਣ ਵਾਲਾ, ਉਹ ਸਮਾਨ ਵੀ ਉਵੇਂ ਪਿਆ ਸੈਲਫ ਦੇ ਉੱਤੇ। ਮੈਂ ਵੀ ਹੁਣ ਪੱਠੇ ਵਗੈਰਾ ਪਾ ਕੇ ਹੁਣ ਆਈ ਸੀ, ਹੁਣ ਮੇਰਾ ਫੋਨ ਚਾਰਜ ਜਿਹੜਾ ਫੁੱਲ ਹੋਇਆ ਅਤੇ ਹੁਣ ਮੈਂ ਵਲੋਗ ਤਾਂ ਕਰਕੇ ਮੈਂ ਬਣਾਉਣ ਲੱਗੀ ਹੈਗੀ। ਅਤੇ ਕਾਸੇ ਬਿਨਾਂ ਵੀ ਨਹੀਂ ਸਰਦਾ, ਫੋਨ ਬਿਨਾਂ ਵੀ ਬੜਾ ਔਖਾ ਲੱਗਿਆ ਹੈ ਨਾ, ਜਦੋਂ ਚਾਰਜ ਜਿਹਾ ਖਰਾਬ ਹੋ ਗਿਆ। ਮੈਂ ਕਿਹਾ ਇੱਦੋਂ ਤਾਂ ਸ਼ਹਿਰ 'ਚ ਹੀ ਤੁਰੀ ਫਿਰਦੀ ਮੈਂ ਲਾ ਕੇ ਦੇਖ ਲੈਂਦੀ ਗੱਡੀ 'ਚ ਵੀ ਲੱਗਦਾ ਕਿ ਨਹੀਂ, ਨਹੀਂ ਤਾਂ ਅੱਜ ਹੀ ਲੈ ਆਉਂਦੇ। ਅਤੇ ਲਓ ਜੀ, ਆਪਾਂ ਆਪਣੇ ਬੇਅੰਤ ਆਈ ਹੋਈ ਸੀ ਮਾਮੇ ਦੀ ਬੇਟੀ, ਅਤੇ ਉੱਧਰ ਪਾਲੇ ਦੀ ਸਿਸਟਰ, ਉਹ ਉੱਧਰ ਬੱਚੇ ਵੀ ਉੱਧਰ ਗਏ, ਉਹ ਪਹਿਲਾਂ ਆ ਗਏ ਸੀ ਇੱਥੇ। ਅਸੀਂ ਗੁਰਦੁਆਰਾ ਸਾਹਿਬ ਗਏ ਸੀ, ਮੱਥਾ ਟੇਕ ਆਏ ਅਤੇ ਉਹਦੇ ਬਾਅਦ ਬੱਚੇ ਵੀ ਉੱਧਰ ਚਲੇ ਗਏ ਅਤੇ ਉਹਨਾਂ ਨਾਲ ਕੋਈ ਵਲੋਗ ਬਣਿਆ ਹੀ ਨਹੀਂ ਹੈਗਾ ਗਾ। ਅਤੇ ਹੁਣ ਮੈਂ ਫੜਾਵਾਂ ਸਾਰਿਆਂ ਨੂੰ ਰੋਟੀ, ਫਿਰ ਆਪਾਂ ਕਰਾਂਗੇ ਵਲੋਗ ਨੂੰ ਕੰਟੀਨਿਊ ਅਤੇ ਫਿਰ ਉੱਧਰੋਂ ਹੌਲੀ ਹੌਲੀ ਆਉਣਗੀਆਂ ਸੰਗਤ। ਨਾਲੇ ਆਪਾਂ ਸ਼ੂਜ਼ ਵਗੈਰਾ ਜਿਹੜੇ ਸਾਰੇ ਸਾਂਭ ਕੇ ਰੱਖ ਦਈਏ। ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਜਿਹੜੇ ਸ਼ੂਜ਼ ਹੈ ਕਿੱਦਾਂ ਦੇ ਲੱਗੇ। ਲਓ ਜੀ, ਸਬਜ਼ੀ ਆਪਣੀ ਬਣ ਕੇ ਰੈਡੀ ਹੈ। ਅੱਜ ਬਣਿਆ ਕੱਦੂ, ਦੇਖੋ ਕਿਤੇ ਮਾੜਾ ਕੱਦੂ, ਪਨੀਰ ਨੂੰ ਦਾ ਮਾਰ ਪਾਉਂਦਾ ਗਾ, ਇੰਨਾ ਵਧੀਆ ਮਲਾਈ ਮਲੂਈ ਪਾ ਕੇ ਬਣਾਇਆ ਹੋਇਆ।
ਵਧੀਆ ਨਾ ਤਾਂ ਤੇਜ਼ਾਬ ਵਾ। ਹਜੇ ਤਾਂ ਨਾ ਮੂਲੀਆਂ ਵਗੈਰਾ ਨਾਲ ਕੱਦੂ ਵੀ ਚੰਗੇ ਲੱਗਦੇ, ਪਤਾ ਨਹੀਂ ਕਿਉਂ ਮੂਲੀਆਂ ਘੱਟ ਸਵਾਦ ਲੱਗਦੀਆਂ ਅਤੇ ਕੱਦੂ ਹਜੇ ਵੀ ਸਾਨੂੰ ਸਵਾਦ ਲੱਗੀ ਜਾਂਦਾ। ਮੈਨੂੰ ਲੱਗਦਾ ਬਸ ਲਾਸਟ ਹੀ ਸੀ ਸ਼ਾਇਦ। ਹਾਏ ਜਦੋਂ ਨਾ ਜਾਂਦੀ ਵਾਰ ਕੱਦੂ ਬਣ ਗਈ। ਮੈਂ ਕੱਦੂ ਕਹੀ ਜਾਂਦੀ ਕਿ ਲੱਡੂ ਕਹੀ ਜਾਂਦੀ, ਪਤਾ ਨਹੀਂ ਮੂੰਹ 'ਚ ਕੀ ਨਿਕਲੀ ਜਾਂਦਾ। ਫੜਾ ਤੀ ਰੋਟੀ। ਲਓ ਜੀ, ਮੈਂ ਨਾ ਕੰਮ ਕਾਰ ਕਰਨ ਤੋਂ ਬਾਅਦ ਆਪਦੇ ਕੱਪੜਿਆਂ ਦੀ ਸਾਂਭ ਸੰਭਾਲ ਕਰਨ ਲੱਗੀ ਸੀ, ਕਿਉਂਕਿ ਹੁਣ ਮੈਂ ਕੋਟਨ ਦੇ ਸਾਰੇ ਕੱਪੜੇ ਸਾਂਭਣ ਲੱਗੀ ਸੀ ਅਤੇ ਮੈਂ ਆਖਿਆ ਮੈਂ ਆਪਦੀ ਲਾਈਨਿੰਗ ਵਾਲੀ ਜਾਂ ਮੋਟੇ ਜੋ ਵੀ ਆਪਣੇ ਹੈਗੇ ਆ ਨਾ ਬਰੋਕਟ ਆਹ ਕੋਟਰੀਜ਼ ਦੇ ਜਾਂ ਕੁਛ ਵੀ ਆਪਣੇ ਪਸ਼ਮੀਨੇ ਵਗੈਰਾ ਦੇ ਸੂਟ ਹੈ, ਮੈਂ ਕਿਹਾ ਚੱਲ ਕੱਢ ਲਾਂ, ਨਾਲੇ ਬਲਾਊਜ਼ ਵਗੈਰਾ। ਅਤੇ ਵਿੱਚ ਮੇਰਾ ਇਹ ਸੂਟ ਲੱਭ ਗਿਆ, ਯਾਨੀ ਕਿ ਮੇਰੇ ਵਿਆਹ ਵਾਲੇ ਨਾ ਇੱਧਰਲੇ ਦੋ ਸੂਟ ਪੂਰੇ ਹੈਵੀ ਪਏ ਆ, ਉੱਦਾਂ ਹੀ ਪਏ ਆ ਵੀ ਉਦੋਂ ਤਾਂ ਚਲੋ ਨੇੜੇ ਤੇੜੇ ਵੀ ਮੈਂ ਖੁੱਲ੍ਹੇ ਕਰਕੇ ਪਾ ਲਏ ਸੀ ਅਤੇ ਹੁਣ ਕਿਉਂਕਿ ਉਦੋਂ ਵਾਲਾ ਨਾਪ ਅਤੇ ਹੁਣ ਵਾਲੇ ਨਾਪ ਦਾ ਬਹੁਤ ਜ਼ਿਆਦਾ ਫਰਕ ਆ ਨਾ। ਹੁਣ ਤਾਂ ਘੇਰੇ ਵਗੈਰਾ ਕਿੰਨੇ ਪਾਉਣ ਲੱਗੇ, ਉਦੋਂ ਮੈਂ ਤਾਂ ਮਸਾਂ 15-16 ਘੇਰਾ ਪਾਉਂਦੀ ਹੁੰਦੀ ਸੀ, ਹੁਣ 20 ਪਾਉਣ ਲੱਗ ਗਈ। ਵੀ 5 ਇੰਚਾਂ ਦਾ ਡਿਫਰੈਂਸ ਆ ਜਿਹੜਾ, ਅਤੇ ਆਹ ਚੀਜ਼ਾਂ ਦਾ ਡਿਫਰੈਂਸ ਕਦੇ ਮੇਲ ਨਹੀਂ ਖਾਂਦਾ ਹੁਣ ਹੈ ਨਾ, ਪੈਂਦੇ ਵੀ ਨਹੀਂ ਅਤੇ ਆਪਾਂ ਸਿੱਟ ਵੀ ਨਹੀਂ ਸਕਦੇ ਹੈਗੇ। ਮੈਂ ਕਿਹਾ ਚਲੋ ਪਏ ਆ, ਬੱਚੇ ਪਾ ਲੈਣਗੇ, ਦੇਖਣਗੇ, ਜਿਵੇਂ ਹੁਣ ਆਪਾਂ ਆਪਦੀਆਂ ਮਾਵਾਂ ਦੇ ਭਾਲਦੇ ਹਾਂ, ਉਹਨਾਂ ਦੇ ਟਾਈਮ ਦੇ ਸੂਟ ਹੋਣ ਹੈ ਨਾ, ਮੰਮਾ ਦੇ ਟਾਈਮ ਸਾਨੂੰ ਨਹੀਂ ਮਿਲੇ ਹੈਗੇ ਸੂਟ। ਅਤੇ ਮੈਂ ਕਿਹਾ ਇਹ ਸੂਟ ਤਾਂ ਮੈਂ ਆਪਦੇ ਕਦੇ ਵੀ ਖਰਾਬ ਨਹੀਂ ਕਰਦੀ ਕਿ ਸਿੰਮੂ ਵਰਗੇ ਵੱਡੇ ਹੋਣਗੇ ਤਾਂ ਸਿੰਮੂ ਦੇ ਤਾਂ ਆਰਾਮਦਾਰੀ ਨਾਲ ਆ ਜਾਣਾ, ਕਿਉਂਕਿ ਸਿੰਮੂ ਦੇ ਤਾਂ ਹੋਰ 2 ਸਾਲਾਂ ਨੂੰ ਮੇਰਾ ਸੂਟ ਆ ਜਾਣਾ ਪਹਿਲਾਂ ਵਾਲਾ। ਦੇਖੋ ਆਹ ਵਾਲਾ ਮੇਰਾ ਸੂਟ ਹੈ ਬੇਬੀ ਪਿੰਕ ਹੈ ਨਾ, ਸਰਦਈਏ 'ਤੇ ਵਰਕ ਹੈ ਅਤੇ ਆਹ ਵਾਲੀ ਆਹ ਚੀਜ਼ ਹੀ ਹੈ ਹੁਣ ਫੇਰ ਹੈ ਨਾ ਵੀ ਚਲੋ ਵੱਖੋ ਵੱਖਰੇ ਡਿਜ਼ਾਇਨ ਹੋ ਜਾਂਦੇ ਨੇ, ਬਟ 'ਤੇ ਜਿਹੜੀ ਇੰਨੀ ਜ਼ਿਆਦਾ ਹੈਵੀ ਵਰਕ ਆ ਹੈ ਨਾ, ਫੁੱਲ ਸ਼ਰਟ ਹੈ ਵਰਕ ਦੇ ਨਾਲ ਅਤੇ ਫੁੱਲ ਹੀ ਹੈ ਜਿਹੜਾ ਦੁਪੱਟਾ। ਚਲੋ ਬੱਚਾ ਕਦੇ ਫੋਟੋ ਵਗੈਰਾ ਕਰਾਉਣ ਨੂੰ ਜਾਂ ਵੈਸੇ ਲੈ ਲੈਂਦੇ, ਚਨੂਨ ਦੇ ਦੁਪੱਟੇ ਨੇ। ਦੇਖੋ ਪੂਰੀ ਹੈਂਡ ਵਰਕ ਦਾ ਹੈ ਨਾ, ਫੁੱਲ ਹੈਂਡ ਵਰਕ ਦਾ ਸੂਟ ਹੈਗਾ। ਅਤੇ ਹੁਣ ਮੈਨੂੰ ਸਮਝ ਨਹੀਂ ਆਉਂਦੀ, ਇੱਕ ਤਾਂ ਮੇਰਾ ਆਹ ਵਾਲਾ ਸੂਟ ਹੈ, ਇੱਕ ਮੇਰਾ ਹੈਗਾ ਗਾ ਜੀ ਔਰੇਂਜ ਕਲਰ ਦਾ ਇੱਧਰਲਾ, ਪਤਾ ਨਹੀਂ 5000 ਦਾ ਬਣਿਆ ਸੀ ਉਦੋਂ ਉਸ ਟਾਈਮ ਦੇ ਵਿੱਚ, ਅਤੇ ਉਹ ਵੀ ਇੰਨਾ ਕੁ ਜ਼ਿਆਦਾ, ਉਹ ਤਾਂ ਇਸ ਤੋਂ ਵੀ ਜ਼ਿਆਦਾ ਹੈਵੀ ਹੈ ਅਤੇ ਉਵੇਂ ਹੀ ਪਿਆ। ਆਹ ਚੀਜ਼ਾਂ ਤੋਂ ਗਲਾ ਤਾਂ ਪੈ ਜਾਂਦੀ, ਇਹ ਤੋਂ ਬਾਅਦ ਗਾਂਹ ਨਹੀਂ ਹੁੰਦੀ ਹੈਗੀ ਗੀ। ਅਤੇ ਚਲੋ ਮੈਂ ਨਾ ਸੂਟਾਂ ਨੂੰ ਮੈਂ ਸਾਂਭ ਕੇ ਰੱਖੂੰਗੀ ਹੈ ਨਾ, ਬੱਚੇ ਦੇਖਣਗੇ, ਸਮਰੀਤ ਦੇ ਤਾਂ ਆਰਾਮਦਾਰੀ ਨਾਲ ਆ ਜਾਣੇ ਆ ਵਧੀਆ। ਚਲੋ ਉਹਨਾਂ ਦੀਆਂ ਫੋਟੋਆਂ ਵਗੈਰਾ ਕਰਾਂਗੇ ਜਦੋਂ ਵੱਡੀ ਹੋ ਗਈ ਹੈ ਨਾ, ਨਾਲੇ ਮੇਰੀ ਨਿਸ਼ਾਨੀ ਜਾਣੀ ਕਿ ਵਰੀ ਦੇ ਸੂਟ ਹੈ ਜਿਹੜੇ ਪਏ ਆ। ਅਤੇ ਹੁਣ ਬਸ ਮੈਂ ਜਦੋਂ ਮੈਂ ਗਰਮੀ ਸਰਦੀ ਕੱਪੜੇ ਸਾਂਭਦੀ, ਮੈਂ ਇਹਨਾਂ ਨੂੰ ਕੱਢ ਲੈਂਦੀ ਹਾਂ, ਹਵਾ ਲਵਾ ਲੈਂਦੀ ਹਾਂ ਅਤੇ ਫਿਰ ਇਹਨਾਂ ਦੀ ਤੈਅ ਮਾਰ ਕੇ ਜਿਹੜੇ ਉਵੇਂ ਰੱਖ ਦਿੰਦੀ ਹਾਂ ਵੀ ਐਡੇ ਸੋਹਣੇ ਸੂਟ ਆ ਹੈ ਨਾ, ਕੀ ਕਰੀਏ ਇਹਨਾਂ ਦਾ ਹੁਣ। ਅਤੇ ਹੁਣ ਮੈਂ ਸਾਂਭਣ ਲੱਗੀ ਸੀ, ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ, ਵਧੀਆ ਚਨੂਨ ਦੇ ਇੰਨੇ ਹੈਵੀ ਦੁਪੱਟੇ ਆ। ਚਲੋ ਐਂ ਆ ਵੀ ਦੁਪੱਟਿਆਂ ਨਾਲ ਤਾਂ ਸੂਟ ਵਗੈਰਾ ਬਣ ਜੂਗਾ ਹੈ ਨਾ, ਅਤੇ ਪਰ ਆਹ ਚੀਜ਼ ਨਹੀਂ ਆਪਾਂ ਸਿੱਟ ਸਕਦੇ ਹੁਣ ਤਾਂ। ਉਦੋਂ ਦੇਖੋ ਪੌਂਚੇ ਵੀ ਵੱਡੇ ਪਾਉਂਦੇ ਸੀ ਅਤੇ ਹੁਣ ਛੋਟੇ ਪਾਉਂਦੇ ਸੀ, ਹੁਣ ਤਾਂ ਸਟਰੇਟ ਸਲਵਾਰਾਂ। ਅਤੇ ਐਡਾ ਸੋਹਣਾ ਸੂਟ ਹੈ, ਵੈਸੇ ਸਾਰੀਆਂ ਭੈਣਾਂ ਕੋਲ ਹੀ ਹੋਣਗੇ। ਬਾਕੀ ਮੈਂ ਉੱਧਰਲੇ ਤਾਂ ਆਪਦੇ ਸੂਟ ਮੈਂ ਬਾਹਲੇ ਨਜਾਇਜ਼ ਹੈਵੀ ਨਹੀਂ ਬਣਾਏ ਸੀਗੇ, ਅਤੇ ਜਿਹੜੇ ਸੀਗੇ ਜਾਣੀ ਕਿ ਮੈਂ ਹੰਢਾ ਹੰਢੂ ਦਿੱਤੇ ਸੀ, ਜਾਣੀ ਕਿ ਕਹਿ ਸਕਦੇ ਥੋੜ੍ਹੇ ਬਹੁਤੇ ਤਾਂ ਘਸੱਡ ਮਸੱਡ ਵੀ ਕੀਤੇ ਹੋਣਗੇ। ਅਤੇ ਪਰ ਆਹ ਸੂਟ ਮੇਰੇ ਜ਼ਿਆਦਾ ਹੈਵੀ ਸੀ, ਉਦੋਂ ਵੀ ਨਹੀਂ, ਬਸ ਇੱਕ ਅੱਧੀ ਵਾਰੀ ਮੇਰਾ ਆਹ ਵਾਲੇ ਸੂਟ ਪਏ, ਕਈ ਵਾਰੀ ਪਿਆ ਇੱਕ ਦੋ ਵਾਰੀ, ਅਤੇ ਇੱਕ ਦੋ ਵਾਰੀ ਮੇਰਾ ਔਰੇਂਜ ਦਾ ਜਿਹੜਾ ਸੂਟ ਆ ਉਹ ਪਿਆ ਗਾ। ਹੁਣ ਦੱਸੋ ਹੈ ਨਾ ਕਿੱਡੇ ਸੋਹਣੇ, ਨਾ ਇਹਨਾਂ ਦੀ ਕੋਈ ਵਰਕ ਵਗੈਰਾ ਜਿਹੜੀ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ ਕਾਲਾ ਹੋਇਆ ਹੋਵੇ, ਆਹ ਥਰੈਡ ਵਗੈਰਾ ਜਾਂ ਮੋਤੀ ਵਗੈਰਾ ਹੈ ਨਾ, ਉੱਦਾਂ ਹੀ ਪਏ ਆ। ਬਹੁਤ ਸੋਹਣਾ ਸੂਟ ਹੈ। ਲਓ ਜੀ, ਐਂ ਕਰਕੇ ਫੇਰ ਵਿਚਾਰਿਆਂ ਨੂੰ ਲਵਾ ਕੇ ਹਵਾ 'ਤੇ ਮਾਰ ਕੇ ਤੈਅ ਇਹਨਾਂ ਦੀ ਸਾਂਭ ਦਾਂਗੇ। ਅੱਜ ਬੱਚਾ ਮੈਨੂੰ ਜਮਾ ਘਰੇ ਰੌਣਕ ਨਹੀਂ, ਉੱਧਰ ਗਏ ਹੋਏ ਆ। ਲਓ ਜੀ, ਕੱਟ ਵੱਢ ਜਿਹੜੀ ਆਪਾਂ ਸੂਟ ਦੀ ਕਰਤੀ। ਸ਼ਰਟ ਜਿਹੜੀ ਰੈਂਕ ਕਹੀ ਜਾਂਦੀ ਸੀ ਵੀ ਸਟਿਚ ਕਰਨੀ ਕਰਨੀ ਹੈ ਨਾ, ਸਟਿਚ ਤਾਂ ਚਲੋ ਕੱਲ੍ਹ ਨੂੰ ਸੁਬਾਹ, ਕੱਲ੍ਹ ਨੂੰ ਦਿਨੇ ਕਰਾਂਗੇ ਜਦੋਂ ਟਾਈਮ ਮਿਲਿਆ ਤਾਂ ਦੋ ਸਿਉਣਾ ਮਾਰ ਲਾਂਗੇ। ਅਤੇ ਪਰ ਜਿਹੜਾ ਕੱਟਣ ਵਾਲਾ, ਯਾਨੀ ਕਿ ਜਦੋਂ ਕੰਮ ਕੱਟਿਆ ਜਾਵੇ ਹੈ ਨਾ, ਤਾਂ ਸੂਟ ਸਟਿਚ ਵੀ ਹੋ ਜਾਂਦਾ। ਜਦੋਂ ਹਜੇ ਕੱਟਣ ਵਾਲਾ ਹੀ ਪਿਆ ਹੋਵੇ ਤਾਂ ਫਿਰ ਸਟਿਚ ਕਰਨ ਵਾਲਾ ਪਿਆ ਹੁੰਦਾ। ਠੀਕ ਹੈ, ਮੈਂ ਬੱਚਿਆਂ ਨੂੰ ਲਿਆ। ਅਤੇ ਚਲੋ ਥੋੜ੍ਹਾ ਕੰਮ ਹੋ ਗਿਆ ਅਤੇ ਥੋੜ੍ਹਾ ਰਹਿ ਗਿਆ। ਅਤੇ ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਹੁਣ ਦੋ ਦਿਨਾਂ ਤੋਂ ਜਿਹੜੇ ਵਲੌਗ ਆਪਣੇ ਬਿਲਕੁਲ ਡਾਊਨ ਜਾ ਰਹੇ ਆ, ਅਤੇ ਚਲੋ ਆਪਣੇ ਵੱਲੋਂ ਕੋਸ਼ਿਸ਼ ਪੂਰੀ ਹੈ ਨਾ, ਬਾਕੀ ਸਾਥ ਦੇਣਾ ਤੁਹਾਡਾ ਸਾਥ ਆ, ਤੁਹਾਡਾ ਕੰਮ ਰਹਿ ਗਿਆ ਹੈ ਨਾ, ਵਲੌਗ ਬਣਾਉਣਾ ਆਪਣਾ ਕੰਮ ਆ। ਚਲੋ ਕੋਈ ਗੱਲ ਨਹੀਂ, ਕਦੇ ਘੱਟ ਅਤੇ ਕਦੇ ਵੱਧ ਹੈ, ਘਾਟਾ ਵਾਧਾ ਜਿਹੜਾ ਚੱਲਦਾ ਹੀ ਰਹਿੰਦਾ ਹੈਗਾ। ਅਤੇ ਬਸ ਇਸ ਦੇ ਨਾਲ ਤੁਸੀਂ ਵਲੌਗ ਦੇ ਨਾਲ ਜੁੜੇ ਰਹੋ ਅਤੇ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ।